ਚਾਰ ਸਾਲ ਦੇ ਬੱਚੇ ਤੋਂ ਲੈ ਕੇ ਨੱਬੇ ਸਾਲ ਦੀ ਬੀਬੀ ਤੱਕ, ਮਾਤਾ ਤੱਕ, ਅਸੀਂ ਰੋਂਦੇ ਪਏ ਆ, ਅਸੀਂ ਰੋਂਦੇ ਪਏ ਆ।
ਗਲੀ ਇੰਨੀ ਪਰੇਸ਼ਾਨ ਹੈ, ਬੱਚੇ, ਲੇਡੀਜ਼ ਇਸ ਗਲੀ ਤੇ ਰੋਡ ਤੇ ਪੈਦਲ ਚੱਲ ਨਹੀਂ ਸਕਦੇ, ਇੰਨੇ ਕੁ ਦੁਖੀ ਨੇ ਲੋਕ।
ਤਾਂ ਕਰੀਏ, ਮਰ- ਮਰ- ਮਾਰਨਾ ਹੀ ਆ ਉਹਨਾਂ ਨੇ, ਮਾਰ ਦੇਣ, ਕੀ ਕਰੀਏ ਹੁਣ ਦੱਸੋ? ਘਰ ਘਰ ਨੂੰ ਅੱਗ ਲਾ ਕੇ ਭਾਜੀ, ਚੌਦਾਂ ਮੈਂਬਰ ਸੀ ਘਰ ਦੇ।
ਇੱਕ ਬੰਦੇ ਦਾ ਕਸੂਰ ਸਿਰਫ ਇੰਨਾ ਕੁ ਹੈ, ਉਹਨੇ ਨਸ਼ਾ ਤਸਕਰਾਂ ਦੀ ਜਾਣਕਾਰੀ ਦਿੱਤੀ, ਇਸ ਕਰਕੇ ਉਹਦਾ ਘਰ ਸਾੜ ਦਿੱਤਾ ਗਿਆ।
ਔਰ ਸੱਚੇ ਦਿਲੋਂ ਕਹਿ ਰਹੇ ਹਾਂ, ਆਫਟਰ ਸਮ ਟਾਈਮ ਅਸੀਂ ਆਪਣੇ ਘਰ ਦੇ ਬਾਹਰ ਫੋਰ ਸੇਲ ਲਿਖ ਦੇਣਾ ਹੈ। ਅਸੀਂ ਜਾ ਰਹੇ ਹਾਂ, ਅਸੀਂ ਖਤਮ, ਪੰਜਾਬ ਵਿੱਚ ਅਸੀਂ ਨਹੀਂ ਰਹਿਣਾ ਚਾਹੁੰਦੇ।
ਇਹ ਇਹਨਾਂ ਦੇ ਘਰ 'ਚ ਅੱਗ ਨਹੀਂ ਲੱਗੀ, ਅੱਜ ਇਹ ਪੂਰੇ ਲੁਧਿਆਣੇ 'ਚ, ਪੂਰੇ ਪੰਜਾਬ 'ਚ, ਪੂਰੇ ਪ੍ਰਸ਼ਾਸਨ ਨੂੰ ਅੱਗ ਲਾਈ ਗਈ ਹੈ।
ਗਲੀ ਵਾਲਿਆਂ ਨੂੰ ਇਕੱਠੇ ਹੋ ਕੇ ਵਿਹੜੇ ਵਾਲਿਆਂ ਨੂੰ ਸਵਾਲ ਜਵਾਬ ਕਰਨਾ ਚਾਹੀਦਾ ਹੈ। ਜਿਹੜੇ ਲੋਕ ਰਹਿ ਰਹੇ, ਤੁਹਾਡੇ ਕੋਲ ਆਈਡੀ ਪ੍ਰੂਫ ਹੈਗੇ ਆ? ਠੇਕਾ ਹੈ ਸ਼ਰਾਬ ਦਾ, ਰਸ਼ ਨਾ ਪਾਓ, ਬਾਹਰ ਨਾ ਖੜੇ ਹੋਵੋ, ਇਹਦਾ ਤਰੀਕਾ ਸਹੀ ਕਰੋ ਤਾਂ ਕਿ ਲੋਕ ਤੰਗ ਨਾ ਹੋਣ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਤੋਂ ਸੇਫ ਲੰਘ ਸਕਣ। ਇੱਦਾਂ ਨਹੀਂ ਹੋਣਾ ਇੱਥੇ ਦੋ ਦੋ ਤਿੰਨ ਤਿੰਨ ਸੌ ਲੋਕ ਖੜੇ ਹੋਣ ਤੇ ਕਿਸੇ ਦੀਆਂ ਭੈਣਾਂ, ਤੇਰੀ ਭੈਣ ਵੀ ਜਾ ਸਕਦੀ ਲੰਘ ਕੇ, ਕੱਲ ਉਹਨੂੰ ਕੋਈ ਛੇੜੇ ਦਾ ਕੌਣ ਜ਼ਿੰਮੇਵਾਰ ਹੈ? ਮੇਰੀਆਂ ਮਾਵਾਂ ਭੈਣਾਂ ਇੱਥੋਂ ਪੈਦਲ ਨਹੀਂ ਲੰਘ ਪਾ ਰਹੀਆਂ, ਜਦੋਂ ਸਾਡੇ ਦਫ਼ਤਰ ਆ ਕੇ ਰੋਂਦੀਆਂ ਨੇ, ਸਾਡੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਇੱਕ ਦੋ ਪਰਸੈਂਟ ਲੋਕ ਆ ਕੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਉਹ ਸਾਡੇ ਕੋਲ ਕਦੇ ਬਰਦਾਸ਼ਤ ਨਹੀਂ। ਪਹਿਲਾਂ ਸਾਰੀ ਮਾਰਕੀਟ ਨੇ ਐਪਲੀਕੇਸ਼ਨ ਕੀਤੀ ਹੋਈ ਹੈ। ਇੱਥੇ ਭਾਜੀ ਲਾਈਨਾਂ ਲੱਗ ਕੇ ਸ਼ਰਾਬ ਵਿਕਦੀ ਹੈ ਤੇ ਜਿਹੜੀਆਂ ਸਾਡੀਆਂ ਭੈਣਾਂ ਹੈ ਕਿ ਉਹ ਬਾਹਰ ਇੱਥੋਂ ਲੰਘ ਵੀ ਨਹੀਂ ਪਾਣਗੀਆਂ। ਮੇਰੇ ਕੋਲ ਤਿੰਨ ਲੇਡੀਜ਼ ਇਕੱਠੀ ਹੋ ਕੇ ਆਇਆ, ਕਹਿੰਦੇ ਇੱਥੇ ਸ਼ਰਾਬ ਪੀਂਦੇ ਪਏ ਸੀ, ਸਾਡੀ ਚੁੰਨੀ ਖਿੱਚ ਲਈ। ਅੱਜ ਮੈਨੂੰ ਇਹ ਦੱਸੋ, ਸਾਡਾ ਕੌਂਸਲਰ ਬਣਨ ਦਾ ਫਾਇਦਾ ਕੀ ਹੈ? ਠੇਕੇ ਵਾਲੇ ਨੂੰ ਕਵਾਂਗੇ ਰੈਬਰ ਅੰਦਰ ਰੱਖ ਲੈ ਯਾਰ, ਲਾਈਨਾਂ ਨਾ ਲਵਾ, ਉਹ ਸਾਨੂੰ ਅੱਗੇ ਐਡੇ ਹੈਵੀ ਹੋਣਗੇ, ਸਾਡੀ ਬਿਲਕੁਲ ਨਹੀਂ ਚੱਲੇਗੀ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਮੈਂ ਗਣੇਸ਼ ਨਗਰ ਦੇ ਵਿੱਚ ਮੌਜੂਦ ਹਾਂ। ਵਾਰਡ ਨੰਬਰ ਅੱਸੀ ਔਰ ਉਨਾਸੀ ਵਾਰਡ ਹੈਗੇ ਹੈ ਔਰ ਦੱਸ ਦਈਏ ਕਿ ਇੱਥੇ ਗੌਰਵ ਔਰ ਸਿੰਮੂ ਵੀਰ ਦੋਨੋਂ ਪਹੁੰਚੇ ਹੋਏ ਹੈ। ਮੁੱਦਾ ਹੈ ਕਿ ਗਣੇਸ਼ ਨਗਰ ਦੇ ਵਿੱਚ ਕੱਲ ਇੱਕ ਬਹੁਤ ਬੜਾ ਕ੍ਰਾਈਮ ਜਿਹੜਾ ਹੋਇਆ, ਸ਼ਾਇਦ ਉਹੀ ਅੱਜ ਇਹਨਾਂ ਦੋਨਾਂ ਭਰਾਵਾਂ ਨੂੰ ਚਕਚੋਰ ਕੇ ਰੱਖ ਗਿਆ। ਹਮੇਸ਼ਾ ਤੱਤਾ ਤੇ ਲੜਾਈ ਤੇ ਉਤਾਰੂ ਗੌਰਵ ਅੱਜ ਮੰਗ ਕਰਦੇ ਹੋਏ ਨਜ਼ਰ ਆ ਰਹੇ ਹੈ, ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਣੇ। ਗੌਰਵ ਜੀ, ਅੱਜ ਗਣੇਸ਼ ਨਗਰ ਪਹੁੰਚੇ ਹੋ, ਕੋਈ ਖਾਸ ਮੁੱਦਾ ਲੈ ਕੇ?
ਭਾਜੀ, ਖਾਸ ਮੁੱਦਾ, ਮੇਰੀਆਂ ਮਾਵਾਂ ਭੈਣਾਂ ਇੱਥੋਂ ਪੈਦਲ ਨਹੀਂ ਲੰਘ ਪਾ ਰਹੀਆਂ, ਜਦੋਂ ਸਾਡੇ ਦਫ਼ਤਰ ਆ ਕੇ ਰੋਂਦੀਆਂ ਨੇ, ਸਾਡੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਜੋ ਅੱਜ ਇਨਸੀਡੈਂਟ ਹੋਇਆ ਪੰਜਾਬ 'ਚ ਨਹੀਂ ਹੋਣਾ ਚਾਹੀਦਾ। ਪ੍ਰਵਾਸੀ ਸਾਡਾ ਪਰਿਵਾਰ ਹੈ, ਪ੍ਰਵਾਸੀ ਸਾਡੀ ਜਾਨ ਹੈ, ਕੋਈ ਸਾਡੇ ਤੋਂ ਬੁਰੇ ਨਹੀਂ, ਪਰ ਜਿਹੜੇ ਇੱਕ ਦੋ ਪਰਸੈਂਟ ਲੋਕ ਆ ਕੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਉਹ ਸਾਡੇ ਕੋਲ ਕਦੇ ਬਰਦਾਸ਼ਤ ਨਹੀਂ। ਬਿਨਾਂ ਆਈਡੀ ਪ੍ਰੂਫ ਤੋਂ ਵਿਹੜਿਆਂ ਦੇ ਵਿੱਚ ਕਿਉਂ ਹਜ਼ਾਰਾਂ ਬੰਦੇ ਰੱਖੇ ਜਾ ਸਕਦੇ ਆ? ਮੈਂ ਕਹਿੰਦਾ ਕਿਸੇ ਦਾ ਵਿਹੜਾ ਹੋਵੇ, ਅੱਜ ਉੱਥੇ ਚਾਰ ਚਾਰ ਸੌ, ਪੰਜ ਪੰਜ ਸੌ ਬੰਦਾ, ਜਿੱਥੇ ਸੌ ਬੰਦੇ ਨੇ ਰਹਿਣਾ ਉਹ ਰਹਿ ਰਿਹਾ, ਇਹ ਕੋਈ ਗੱਲ ਚੰਗੀ ਹੈ? ਕੱਲ ਕੋਈ ਕ੍ਰਾਈਮ ਹੋ ਗਿਆ ਇੱਥੇ, ਕਿਉਂਕਿ ਨਾ ਹਿੰਦੂ, ਮੁਸਲਮਾਨ, ਸਿੱਖ ਅਸੀਂ ਬਰਾਬਰ ਦੇ ਹਾਂ। ਕੱਲ ਇੱਥੇ ਬਹੁਤ ਜ਼ਿਆਦਾ ਲੋਕ ਇਹੋ ਜਿਹੇ ਮੁੱਦਾ ਭੜਕਾਉਣ ਨੂੰ ਫਿਰਦੇ ਆ ਤਾਂ ਕਿ ਆਪਸੀ ਭਾਈਚਾਰਾ ਵਿਗੜ ਜੇ। ਅਸੀਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਤੁਸੀਂ ਇਹਨਾਂ ਗੱਲਾਂ ਤੋਂ ਬਚ ਕੇ ਪਹਿਲਾਂ ਪੁਲਿਸ ਪੁਲਿਸ ਪ੍ਰਸ਼ਾਸਨ ਕੋਲ ਜਾਣਾ, ਉਹਨਾਂ ਕੋਲੋਂ ਮੰਗ ਕਰਨੀ ਹੈ, ਕੋਈ ਗਲਤੀ ਆਪ ਨਹੀਂ ਕਰਨੀ, ਕਿਉਂਕਿ ਬੜੀ ਵੱਡੀਆਂ ਤਾਕਤਾਂ ਅੱਜ ਸਾਡੇ ਪੰਜਾਬ ਨੂੰ ਖਰਾਬ ਕਰਨਾ ਜਾ ਰਹੀਆਂ। ਮੈਂ ਚਾਹੁੰਦਾ ਮੇਰੇ ਪੰਜਾਬ ਦਾ ਮਾਹੌਲ ਚੰਗਾ ਰਵੇ। ਮੈਂ ਬੇਨਤੀ ਕੀਤੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਵੀ ਫੋਨ ਕੀਤਾ, ਦੇਬੀ ਜੀ ਨੂੰ ਵੀ ਕੀਤਾ, ਸੁਰਿੰਦਰ ਡਾਵਰ ਜੀ ਨੂੰ ਵੀ ਕੀਤਾ। ਮੈਂ ਗੱਲ ਕਹੀ, ਅਸੀਂ ਗਣੇਸ਼ ਨਗਰ ਦਾ ਜਿਹੜਾ ਮਾਹੌਲ ਹੈ ਉਹ ਸਹੀ ਕਰਨਾ। ਤੁਸੀਂ ਦੇਖੋ ਉਹ ਠੇਕੇ ਦੇ ਹਾਲਾਤ, ਹਜੇ ਜਾ ਕੇ ਇੱਥੇ ਘੱਟ ਤੋਂ ਘੱਟ ਦੋ ਦੋ ਚਾਰ ਚਾਰ ਸੌ ਲੋਕ ਹੁੰਦੇ ਆ, ਕਿਉਂਕਿ ਅੱਜ ਇਹਨਾਂ ਨੂੰ ਪਤਾ ਹੈ ਅਸੀਂ ਆ ਗਏ ਆ। ਦੇਖੋ ਕਿਵੇਂ ਭੱਜ ਗਏ ਸਾਰੇ, ਪਰ ਫਿਰ ਵੀ ਇਹਨਾਂ ਨੇ ਪੁੱਛੋ ਬਾਹਰੋਂ ਰੈਬਰ ਲਾ ਕੇ ਅੱਜ ਕਿੱਥੇ ਗਏ ਬੰਦੇ ਹੁਣੇ? ਅੱਜ ਇੱਥੇ ਇੱਥੇ ਦੋ ਦੋ ਚਾਰ ਚਾਰ ਸੌ ਲੋਕ, ਸੰਡੇ ਦਾ ਦਿਨ ਆ, ਦੇਖੋ ਇਹਨਾਂ ਨੂੰ ਪਤਾ ਸੀ ਐਡੀਟੇਸ਼ਨ ਹੋਣਾ। ਆਹ ਦੇਖੋ, ਅਸੀਂ ਦੱਸ ਕੇ ਆਏ, ਅੱਜ ਠੇਕਾ ਕਿਵੇਂ ਖਾਲੀ ਹੋ ਗਿਆ। ਸਾਡੇ ਕੋਲ ਸਾਰੀਆਂ ਪੁਰਾਣੀਆਂ ਫੋਟੋਆਂ ਠੇਕੇ ਦੀਆਂ। ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਬੰਦ ਕਰ ਦਿਓ। ਇਹਨਾਂ ਕਾ ਦੋ ਘੰਟੇ ਇੱਥੇ ਇਹੋ ਜਿਹੀਆਂ ਪਹਿਲਾਂ ਸਾਰੀ ਮਾਰਕੀਟ ਨੇ ਐਪਲੀਕੇਸ਼ਨ ਕੀਤੀ ਹੋਈ ਹੈ। ਇੱਥੇ ਭਾਜੀ ਲਾਈਨਾਂ ਲੱਗ ਕੇ ਸ਼ਰਾਬ ਵਿਕਦੀ ਹੈ, ਤੇ ਜਿਹੜੀਆਂ ਸਾਡੀਆਂ ਭੈਣਾਂ ਕਿ ਉਹ ਬਾਹਰ ਕਿੱਥੋਂ ਲੰਘ ਵੀ ਨਹੀਂ ਪਾਣਗੀਆਂ। ਉਹ ਯਾਰ ਸ਼ਰਾ ਜੇ ਸ਼ਰਾਬ ਦਾ ਠੇਕਾ ਹੈ, ਮੰਨ ਲਿਆ ਠੇਕਾ, ਮੈਂ ਕਹਿੰਦਾ ਪਬਲਿਕ ਦਾ ਬਿਲਕੁਲ ਠੀਕ ਹੈ, ਹਾਤਾ ਬਣਿਆ ਹੋਇਆ ਇੱਦਾਂ ਭਾਜੀ ਲਾਈਨਾਂ ਲੱਗ ਜਾਂਦੀਆਂ ਨੇ, ਲਾਈਨਾਂ ਲੱਗ ਕੇ ਠੇਕਾ ਵਿਕਦਾ, ਉਹਦੇ ਹਾਲਾਤ ਕੀ ਹੈ? ਸਾਡੀ ਭੈਣਾਂ ਨੂੰ ਕੋਈ ਗਲਤ ਬੋਲਦਾ। ਪਰਸੋਂ ਦੀ ਮੈਂ ਗੱਲ ਸੁਣਾਨਾ, ਮੈਂ ਕਹਿੰਦਾ ਸ਼ਰਮਸਾਰ ਆ, ਆਪਾਂ ਗੱਲ ਵੀ ਨਹੀਂ ਕਰ ਸਕਦੇ। ਮੇਰੇ ਕੋਲ ਤਿੰਨ ਲੇਡੀਜ਼ ਇਕੱਠੀ ਹੋ ਕੇ ਆਇਆ, ਕਹਿੰਦੇ ਇੱਥੇ ਸ਼ਰਾਬ ਪੀਂਦੇ ਪਏ ਸੀ, ਸਾਡੀ ਚੁੰਨੀ ਖਿੱਚ ਲਈ। ਅੱਜ ਮੈਨੂੰ ਇਹ ਦੱਸੋ ਸਾਡਾ ਕੌਂਸਲਰ ਬਣਨ ਦਾ ਫਾਇਦਾ ਕੀ ਹੈ? ਮੈਂ ਤਾਂ ਸਿਰ ਝੁਕਾ ਕੇ ਪੰਜਾਬ ਪੁਲਿਸ ਅੱਗੇ, ਸਰਕਾਰ ਅੱਗੇ ਨਿੰਮ ਕੇ, ਸਾਰਾ ਕੁਝ ਛੱਡ ਕੇ ਮੈਂ ਇਹ ਚਾਹੁੰਦਾ ਇਹ ਠੇਕੇ ਦਾ ਮਾਹੌਲ ਚੰਗਾ ਕਰ ਦਿਓ, ਨਹੀਂ ਤੇ ਅਸੀਂ ਸ਼ਟਰ ਦੇ ਥੱਲੇ ਕਰਾਂਗੇ ਆਪ। ਤੇ ਜਿਹੜਾ ਅੱਜ ਕਿਉਂਕਿ ਤਾਂ ਸਭ ਨੂੰ ਇਕੱਠਾ ਕੀਤਾ ਤਾਂ ਕਿ ਕੋਈ ਇੱਕ ਟਾਰਗੇਟ ਨਾ ਹੋਵੇ। ਜੇ ਸਾਨੂੰ ਪਤਾ ਚਿੱਟਾ ਕਿੱਥੇ ਵਿਕ ਰਿਹਾ, ਇਹਨਾਂ ਨੂੰ ਨਹੀਂ ਪਤਾ ਹੋਏਗਾ। ਜੇ ਆਮ ਸਾਡੇ ਲੋਕਾਂ ਨੂੰ ਪਤਾ ਹੈ। ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਇਹ ਮਾਹੌਲ ਚੰਗਾ ਹੋ ਜੇ, ਕੋਈ ਇਹੋ ਜਿਹਾ ਬੰਬ ਨਾ ਫੁੱਟ ਜੇ ਗਣੇਸ਼ ਨਗਰ ਜਿਹੜਾ ਕੋਈ ਵੀ ਨਾ ਸਾਂਭ ਪਾਵੇ।
ਨਹੀਂ ਗੌਰਵ ਜੀ, ਤੁਸੀਂ ਹਮੇਸ਼ਾ ਤੱਤਾ ਬੋਲਦੇ ਹੋ, ਹਮੇਸ਼ਾ ਜਿਹੜਾ ਲੜਾਈ ਕਰਦੇ ਹੋ ਮੁੱਦਿਆਂ ਦੇ ਉੱਤੇ, ਅੱਜ ਇੰਨੇ ਨਰਮ ਰੁਖ ਕਿਉਂ ਹੈ? ਕਿਤੇ ਨਾ ਕਿਤੇ ਲੱਗਦਾ ਹੈ ਕਿ ਕੱਲ ਦਾ ਹਾਦਸਾ ਵੱਡਾ ਇੰਪੈਕਟ ਕਰ ਗਿਆ ਤੁਹਾਡੇ ਉੱਤੇ।
ਭਾਜੀ ਇੱਕ ਮੇਰੀ ਬੇਨਤੀ ਸੁਣੋ, ਪਰੇਸ਼ਾਨੀ ਨਹੀਂ। ਅੱਜ ਕੱਲ ਜੇ ਇਨਸੀਡੈਂਟ ਹੋ ਜਾਂਦਾ ਨਾ, ਪੰਦਰਾਂ ਮੈਂਬਰ ਸੜ ਕੇ ਸਵਾਹ ਹੋ ਜਾਂਦੇ। ਮੇਰੇ ਪੰਜਾਬ 'ਚ ਅਸੀਂ ਇੰਨੇ ਵੀ ਜੋਗੇ ਨਹੀਂ ਰਹੇ, ਮਤਲਬ ਅਸੀਂ ਨਸ਼ਾ ਰੋਕਣ ਵਾਲਿਆਂ ਨੂੰ ਰੋਕਾਂਗੇ, ਉਹ ਸਾਡਾ ਘਰ ਸਾੜ ਦੇਣਗੇ ਯਾਰ। ਜੇ ਅਸੀਂ ਅੱਜ ਠੇਕੇ ਵਾਲੇ ਨੂੰ ਕਵਾਂਗੇ ਰੈਬਰ ਅੰਦਰ ਰੱਖ ਲੈ ਯਾਰ, ਲਾਈਨਾਂ ਨਾ ਲਵਾ, ਉਹ ਸਾਨੂੰ ਅੱਗੇ ਐਡੇ ਹੈਵੀ ਹੋਣਗੇ, ਸਾਡੀ ਬਿਲਕੁਲ ਨਹੀਂ ਚੱਲੇਗੀ। ਕਿਉਂਕਿ ਮੈਂ ਵਿਪਕਸ਼ ਲੜ ਸਕਦਾ, ਕਾਸ਼ ਮੇਰੇ ਕੋਲ ਕਲਮ ਦੀ ਤਾਕਤ ਹੁੰਦੀ ਤੇ ਮੈਂ ਤਾਕਤ ਦਿਖਾਉਂਦਾ ਇਹਨੂੰ ਯੂਜ਼ ਕਿੱਦਾਂ ਕਰਦੇ ਆ। ਤਾਂ ਹੀ ਮੈਂ ਕਹਿ ਰਿਹਾ, ਮੈਂ ਸਰਕਾਰ ਨੂੰ ਬੇਨਤੀ ਕਿਉਂ ਕਰ ਰਿਹਾ, ਮੇਰਾ ਅੱਜ ਮੈਂ ਥੱਕ ਗਿਆ ਭਾਜੀ ਵਿਪਕਸ਼ ਬੋਲ ਬੋਲ ਕੇ।
ਮੇਰਾ ਵੀ ਦਿਲ ਨਹੀਂ ਕਰਦਾ ਹਰ ਟਾਈਮ ਲੜਾਈ ਕਰਾਂ। ਮੇਰਾ ਇਹ ਸਰਕਾਰ ਅੱਗੇ ਝੁੱਕ ਕੇ, ਨਿੰਮ ਕੇ ਮੈਂ ਚਾਹੁੰਦਾ ਗਣੇਸ਼ ਨਗਰ ਦੇ ਵਿੱਚ ਸਪੈਸ਼ਲ ਫੋਰਸ ਲਗਾਈ ਜਾਵੇ। ਗਣੇਸ਼ ਨਗਰ ਤੇ ਜਨਕਪੁਰੀ ਘੱਟ ਤੋਂ ਘੱਟ ਪੰਦਰਾਂ ਦਿਨ ਇੱਥੇ ਇਹੋ ਜਿਹੀ ਗਸ਼ਤ ਹੋਵੇ, ਜਿੰਨੇ ਗਲਤ ਬੰਦੇ ਇੱਥੇ ਖੜ ਰਹੇ ਆ ਉਹਨਾਂ ਨੂੰ ਚੱਕ ਕੇ ਅੰਦਰ ਦਿੱਤਾ ਜਾਵੇ। ਕਿਉਂਕਿ ਜਿਹੜਾ ਮੈਂ ਹੁਣ ਕਿਸੇ ਦਾ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਕੋਈ ਵਿਚਾਰੇ ਬਹੁਤ ਚੰਗੇ ਦੁਕਾਨਦਾਰ ਇੱਥੇ, ਸਾਰੇ ਤਾਂ ਨਹੀਂ ਮਾੜੇ ਹੋ ਸਕਦੇ। ਪੰਜ ਦਸ ਦੁਕਾਨਾਂ ਪਿੱਛੇ ਪੂਰੀ ਗਣੇਸ਼ ਨਗਰ ਮਾਰਕੀਟ ਨਹੀਂ ਬਦਨਾਮ ਕੀਤੀ ਜਾ ਸਕਦੀ।
ਗੌਰਵ ਜੀ, ਕੱਲਾ ਗਣੇਸ਼ ਨਗਰ ਦਾ ਮੁੱਦਾ ਨਹੀਂ, ਅੱਜ ਹੀ ਮੈਂ ਕਵਰ ਕਰਕੇ ਆਇਆ, ਤੁਹਾਨੂੰ ਦੱਸ ਦਈਏ ਉਹੀ ਹੈ, ਪੱਤਰਕਾਰ ਸਿਰਫ ਦਿਖਾ ਸਕਦਾ। ਜਿੱਦਾਂ ਗੌਰਵ ਜੀ ਨੇ ਕਿਹਾ ਕਿ ਉਹਨਾਂ ਦੇ ਹੱਥ ਦੇ ਵਿੱਚ ਤਾਕਤ ਨਹੀਂ ਹੈ, ਕਲਮ ਨਹੀਂ ਹੈ, ਉਸੇ ਤਰ੍ਹਾਂ ਸਾਡੇ ਕੋਲ ਵੀ ਇਦਾਂ ਦੀ ਕੋਈ ਪਾਵਰ ਨਹੀਂ ਹੈ ਕਿ ਅਸੀਂ ਉਹਨੂੰ ਰੋਕ ਸਕੀਏ। ਪਰ ਦਿਲ ਅੰਦਰੋਂ ਰੋਇਆ ਉੱਥੇ, ਉਹਨਾਂ ਨੇ ਆਪ ਕਿਹਾ ਕਿ ਸਾਡੀਆਂ ਧੀਆਂ, ਸਾਡੀਆਂ ਭੈਣਾਂ ਡਿਉਢੀ 'ਚ ਨਹੀਂ ਬੈਠ ਸਕਦੀਆਂ, ਚੱਕ ਕੇ ਸ਼ਰੇਆਮ ਲੈ ਜਾਂਦੇ ਆ, ਛੇੜਦੇ ਆ, ਬਦਤਮੀਜ਼ੀ ਕਰਦੇ ਆ। ਪੂਰੇ ਲੁਧਿਆਣੇ ਦਾ ਇਹ ਹਾਲ ਹੈ।
ਭਾਜੀ, ਇੱਕ ਗੱਲ ਦੀ ਬੇਨਤੀ ਪ੍ਰਵਾਨ ਕਰੋ, ਇਮੋਸ਼ਨਲ ਆ ਅੱਜ, ਜਿਹੜਾ ਦਿਲ ਭਰਿਆ ਹੋਇਆ, ਸੱਚੀ ਗੱਲ ਹੈ, ਇਹ ਗੱਲ ਬਰਦਾਸ਼ਤ ਹੋਣ ਵਾਲੀ ਨਹੀਂ ਮੈਨੂੰ। ਮੈਂ ਹੁਣ ਤੁਹਾਨੂੰ ਸਹੀ ਦੱਸਾਂ, ਇੱਥੇ ਚਾਰ ਪਰਚੇ ਦੋ ਨੰਬਰ ਥਾਣੇ 'ਚ ਦਰਜ, ਪਤਾ ਕਿਹੜੇ ਹੋਏ ਨੇ? ਤੇਰਾਂ ਤੇਰਾਂ ਸਾਲ ਦੀ ਕੁੜੀਆਂ ਦੇ ਰੇਪ ਦੇ। ਕੋਈ ਇਹਦੇ 'ਚ ਪੁਲਿਸ ਗਲਤ ਨਹੀਂ ਹੈ, ਇਹਦੇ 'ਚ ਕੋਈ ਮੈਂ ਪ੍ਰਸ਼ਾਸਨ ਗਲਤ ਨਹੀਂ ਕਹਿੰਦਾ, ਇਹਦੇ ਵਿੱਚ ਸਰਕਾਰ ਨਹੀਂ ਗਲਤ, ਸਾਡੀ ਪਬਲਿਕ ਗਲਤ ਹੈ ਜਿਹੜੀ ਕਦੀ ਇਕੱਠੀ ਨਹੀਂ ਹੋ ਰਹੀ। ਇਹਨਾਂ ਨੂੰ ਇਕੱਠੇ ਮਿਲ ਕੇ, ਕਿਉਂ ਇਹਨਾਂ ਦੀ ਗਲੀ ਦੇ ਵਿੱਚ ਵਿਹੜੇ ਹੈ, ਜੇ ਪੰਜਾਹ ਘਰ ਹੈ ਤੇ ਪੰਜਾਹ ਵਿਹੜੇ ਵੀ ਹੈਗੇ ਨਾ, ਗਲੀ ਵਾਲਿਆਂ ਨੂੰ ਇਕੱਠੇ ਹੋ ਕੇ ਵਿਹੜੇ ਵਾਲਿਆਂ ਨੂੰ ਸਵਾਲ ਜਵਾਬ ਕਰਨਾ ਚਾਹੀਦਾ। ਜਿਹੜੇ ਲੋਕ ਰਹਿ ਰਹੇ, ਤੁਹਾਡੇ ਕੋਲ ਆਈਡੀ ਪ੍ਰੂਫ ਹੈਗੇ ਆ? ਭਾਜੀ, ਬਿਨਾਂ ਆਈਡੀ ਤੋਂ, ਜਿਸ ਸਾਡੇ ਕੋਲ ਨੈਸ਼ਨਲਿਟੀ ਨਹੀਂ ਹੈਗੀ, ਮੇਰਾ ਆਈਡੀ ਪ੍ਰੂਫ ਸਪੋਜ਼ ਮੇਰੀ ਕੋਈ ਸ਼ਕਲ ਨਹੀਂ ਜਾਂਦੀ, ਮੈਂ ਜਿਹੜਾ ਮਰਜ਼ੀ ਕ੍ਰਾਈਮ ਕਰਾਂ, ਕਿਸੇ ਹੋਰ ਸਟੇਟ 'ਚ ਭੱਜ ਜਾਵਾਂ।
ਪਰ ਉਹ ਤਾਂ ਤੁਹਾਡੇ ਪੋਲੀਟੀਸ਼ੀਅਨਸ ਦਾ ਹੀ ਬਣਾਇਆ ਹੋਇਆ ਨਾ ਇਹ ਸਾਰਾ ਚੱਕਰ ਵੀ ਤਾਂ ਤੁਹਾਡਾ ਹੀ ਹੈ, ਤੁਹਾਡਾ ਵੋਟ ਬੈਂਕ ਹੈ, ਇਹੀ ਚੀਜ਼ ਹੁੰਦੀ ਹੈ ਨਾ, ਤਾਂ ਹੀ ਤਾਂ ਤੁਸੀਂ ਉਹ ਬਣਨ ਨਹੀਂ ਦਿੰਦੇ ਹੈਗੇ ਜਾਂ ਆਈਡੀ ਕਾਰਡ ਚੈੱਕ ਨਹੀਂ ਹੋਣ ਦਿੰਦੇ।
ਇਹੀ ਇਹੀ ਤਾਂ ਮੈਂ ਬੇਨਤੀ ਕਹਿ ਰਿਹਾ। ਮੈਂ ਇੱਕ ਛੋਟਾ ਜਿਹਾ ਕੌਂਸਲਰ, ਅਸੀਂ ਦੋ ਭਰਾ ਨਿੱਕੇ ਜੇ, ਅਸੀਂ ਪ੍ਰਸ਼ਾਸਨਿਕ ਛੋਟੇ ਜਿਹੇ ਹਿੱਸਾ ਵਾ ਸਾਡਾ। ਲੁਧਿਆਣੇ ਦੇ ਵਿੱਚ ਪਚਾਨਵੇਂ ਵਾਰਡ ਹੈ, ਸਾਡੇ ਦੋ ਵਾਰਡ ਹੈ, ਸਾਡਾ ਉਨਾਸੀ ਅੱਸੀ ਨੰਬਰ ਵਾਰਡ ਤਾਂ ਸੁਧਾਰਨ ਦੀ ਕੋਸ਼ਿਸ਼ ਕਰੀਏ ਨਾ ਭਾਜੀ। ਵੱਡੀ ਗੱਲ ਕਰੀਏ, ਉਹ ਕਰ ਨਾ ਪਾਈਏ, ਛੋਟੀ ਪੂਰੀ ਨਾ ਹੋਵੇ। ਘੱਟ ਤੋਂ ਘੱਟ ਵਾਰਡ ਨੰਬਰ ਉਨਾਸੀ ਤੇ ਅੱਸੀ ਉਦਾਹਰਣ ਬਣ ਕੇ ਨਿਕਲੇ। ਸਾਡੇ ਇਲਾਕੇ ਦੇ ਲੋਕ ਜਾਗੇ ਐ, ਕ੍ਰਾਈਮ ਖਤਮ ਕਰਨ ਲਈ ਜਾਗੇ ਐ, ਨਸ਼ਾ ਖਤਮ ਕਰਨ ਲਈ ਜਾਗੇ ਐ, ਧੀਆਂ ਭੈਣਾਂ ਦੀ ਇੱਜ਼ਤ ਕਰਨ ਲਈ ਜਾਗ ਰਹੇ ਐ ਕਿ ਠਿੱਕਰੀ ਪਹਿਰਾ ਆਪ ਲਾਈਏ। ਤੁਸੀਂ ਸਵੇਰ, ਮੈਂ ਬਾਰ-ਬਾਰ ਕਹਿ ਰਿਹਾ, ਅੱਜ ਮੇਰੀ ਲੜਾਈ ਕਿਸੇ ਨਾਲ ਨਹੀਂ ਹੈ, ਅੱਜ ਮੈਂ ਰਿਕੁਐਸਟ ਕਰਨ ਆਇਆ। ਮੇਰੇ ਅੱਛਾ ਬਹੁਤ ਚੰਗੇ ਨੇ, ਮੈਂ ਪੰਜਾਬ ਪੁਲਿਸ ਨੇ ਐਸਐਚਓ ਦੋਨਾਂ ਨੂੰ ਫੋਨ ਕੀਤੇ, ਉਹ ਕਹਿੰਦੇ ਆ ਗਿਆ ਗੋਰੇ। ਮੈਂ ਡਿਪਟੀ ਸਾਹਿਬ ਨੂੰ ਫੋਨ ਕੀਤੇ, ਕਹਿੰਦੇ ਆ ਗਿਆ ਗੋਰੇ ਆ। ਉੱਥੇ ਬਿਲਕੁਲ ਸਾਰੀ ਪੁਲਿਸ ਨੂੰ, ਐਮਐਲਏ ਨੂੰ ਕੀਤੇ, ਕਹਿੰਦੇ ਆ ਗਏ। ਪਰ ਪਤਾ ਕੀ ਚਾਹੁੰਦੇ ਆ ਭਾਜੀ, ਅਸੀਂ ਇੱਥੇ ਲਿਪਾ ਪੋਤੀ ਨਹੀਂ ਚਾਹੁੰਦੇ। ਅੱਜ ਅੱਜ ਰਿਜ਼ਲਟ ਚਾਹੁੰਦੇ ਆ ਅਸੀਂ।
ਮਤਲਬ ਅੱਜ ਆਪਣੇ ਘਰ ਅੱਜ ਆਪਣੇ ਘਰ ਦੇ ਵਿੱਚ ਅੱਗ ਲੱਗੀ, ਅੱਜ ਆਪਣੇ ਘਰੇ ਥੋੜਾ ਜਿਹਾ ਕਲੇਸ਼ ਹੋਇਆ ਤਾਂ ਆਪਾਂ ਦੋਨੋਂ ਭਰਾ ਜਾਗ ਗਏ। ਮਤਲਬ ਮੁੱਦਾ ਤਾਂ ਪੂਰੇ ਲੁਧਿਆਣੇ ਦਾ ਨਾ। ਗੌਰਵ ਜੀ, ਸਿੰਮੂ ਜੀ, ਤੁਹਾਨੂੰ ਪੂਰੇ ਲੁਧਿਆਣੇ ਦੀ ਗੱਲ ਕਰਨੀ ਚਾਹੀਦੀ ਹੈ।
ਦੇਖੋ, ਜਿਸ ਚੀਜ਼ ਦੀ ਸਾਨੂੰ
ਯਾਰ ਇੱਕ ਮਿੰਟ, ਤੁਹਾਡੀ ਇੱਕ ਇੱਕ ਮਿੰਟ, ਸ਼ਬਦ ਇਹ ਨਾ ਕਹੋ, ਮੇਰਾ ਵਾਰਡ ਮੇਰਾ ਪਰਿਵਾਰ ਸਾਡਾ ਸਲੋਗਨ ਹੈ। ਮੈਂ ਦੇਖੋ ਔਕਾਤ ਤੋਂ ਵੱਡੀ ਗੱਲ ਕਰਨੀ, ਹਮੇਸ਼ਾ ਲੁਧਿਆਣੇ ਦੀ ਲੜਾਈ ਲੜਨ ਲਈ ਇਹ ਪਰਿਵਾਰ ਹਮੇਸ਼ਾ ਖੜਿਆ ਰਿਹਾ। ਅੱਜ ਮੁੱਦਾ ਇਹ ਹੋਇਆ, ਮੈਸੇਜ ਤਾਂ ਭਾਜੀ ਬਿਲਕੁਲ ਹੈ।
ਮੈਸੇਜ ਤਾਂ ਹੋਣਾ ਚਾਹੀਦਾ ਸੀ ਨਾ ਗੌਰਵ ਜੀ,
ਮੈਂ ਦੱਸਣ ਲੱਗਾ, ਜਿਸ ਜਗ੍ਹਾ ਦੀ ਸਾਨੂੰ ਨੁਮਾਇੰਦਗੀ ਸਾਡੇ ਏਰੀਏ ਨੇ ਦਿੱਤੀ ਹੈ, ਸਭ ਤੋਂ ਪਹਿਲਾਂ ਅਸੀਂ ਆਪਣਾ ਘਰ ਪਰਿਵਾਰ ਸਾਂਭਾਂਗੇ, ਫਿਰ ਲੁਧਿਆਣੇ ਦੀ ਵਾਰੀ ਆਏਗੀ। ਅੱਜ ਜਿਸ ਵਾਰਡ ਦੀ, ਬਿਲਕੁਲ ਜੀ, ਜਿਸ ਵਾਰਡ ਦੀ ਸਾਨੂੰ ਨੁਮਾਇੰਦਗੀ ਮਿਲੀ ਹੈ, ਇਹ ਸਾਡੇ ਭਰਾਵਾਂ ਨੇ, ਸਾਡੇ ਮਾਵਾਂ ਭੈਣਾਂ ਨੇ ਸਾਨੂੰ
ਆਵਾਜ਼ ਤਾਂ ਚੱਕ ਕੇ ਰਹੇ ਨਾ ਲੁਧਿਆਣੇ ਲਈ।
ਯਾਰ ਪੁਲਿਸ ਪ੍ਰਸ਼ਾਸਨ ਕਿੱਥੇ ਹੈ?
ਆਪਣਾ ਪਰਿਵਾਰ ਦਾ ਮੈਂਬਰ ਚੁਣਿਆ, ਨੁਮਾਇੰਦਾ ਚੁਣਿਆ। ਪਹਿਲਾਂ ਅਸੀਂ ਵਾਰਡ ਨੰਬਰ ਉਨਾਸੀ ਤੇ ਅੱਸੀ ਇਹਦਾ ਸੁਧਾਰ ਕਰਾਂਗੇ, ਫਿਰ ਲੁਧਿਆਣੇ ਦੀ ਗੱਲ ਕਰਾਂਗੇ।
ਅੱਜ ਉਹੀ ਫੜੇ ਗਏ ਆ।
ਪਹਿਲਾਂ ਆਪਣੇ ਘਰ, ਫਿਰ ਗਲੀ, ਫਿਰ ਮਹੱਲਾ, ਫਿਰ ਵਾਰਡ ਆਉਂਦਾ।
ਐਸਐਚਓ ਸਾਹਿਬ ਕਿੱਥੇ ਆ?
ਅਸੀਂ ਆਪਣੇ ਏਰੀਏ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਣਾ। ਕੋਈ ਵੀ ਸ਼ਰਾਰਿਕ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਸ਼ਰਾਰਤ ਜਿਹੜੀ ਆ ਉਹ ਬਿਲਕੁਲ ਨਹੀਂ ਕਰਨ ਦੇਣੀ।
ਅੱਛਾ ਜਿੱਦਾਂ
ਜਾਂ ਤਾਂ ਅਸੀਂ ਕਵਾਂਗੇ ਕਿ
ਇੱਕ ਮਿੰਟ ਆਓ ਆਪਾਂ ਇੱਕ
ਇੱਕ ਮਿੰਟ ਗੌਰਵ ਜੀ,
ਸਾਡਾ ਏਰੀਆ ਛੱਡ ਕੇ ਭਾਈ ਕਿਤੇ ਹੋਰ ਚੱਲ ਜਾਓ, ਸਾਡੇ ਏਰੀਏ 'ਚ ਅਸੀਂ ਇਹ ਕੰਮ ਨਹੀਂ ਚੱਲਣ ਦੇਣਾ।
ਅੱਛਾ ਇਹ ਜਿੱਦਾਂ ਇੱਕ ਮਿੰਟ ਇੱਕ ਮਿੰਟ ਜਿੱਦਾਂ ਵੀਰਾ ਜੀ ਨੇ ਕਿਹਾ ਕਿ ਇਹ ਨਹੀਂ, ਤੁਹਾਨੂੰ ਵੀ ਪਤਾ ਹੈ ਨਾ ਕ੍ਰਿਮੀਨਲ ਲੋਕ ਹੈ, ਅੱਜ ਲੋਕ ਕਿਉਂ ਡਰਦੇ ਹੈ?
ਇੱਕ ਮਿੰਟ ਆਓ। ਹਾਂਜੀ
ਕਿਸੇ ਦੀ ਸ਼ਿਕਾਇਤ ਕਰੋ, ਇਹ ਲ- ਤੁਹਾਡੀ ਮ- ਇੱਥੇ ਦਾ ਹੀ ਵਾਕਿਆ ਨਾ, ਘਰ ਸਾੜਤਾ, ਕਿਸੇ ਦੀ ਸ਼ਿਕਾਇਤ ਕਰੋ ਹਥਿਆਰਬੰਦ ਹੁੰਦੇ ਆ, ਆਂਦੇ ਆ, ਚਾਕੂ ਛੁਰੀਆਂ ਮਾਰ ਕੇ ਚਲ ਜਾਂਦੇ ਆ।
ਯਾਰ ਇਹ ਸਿਕਿਉਰਿਟੀ ਦੇਖੋ, ਜਿੰਨੀ ਦੇਰ ਤਾਂ ਅਸੀਂ ਜ਼ਿੰਮੇਵਾਰ ਆ, ਆਪਣੇ ਕਾਉਂਸਲਰ ਆ, ਅਸੀਂ ਸਾਰਿਆਂ ਨੂੰ ਇੱਕ ਬੇਨਤੀ ਕੀਤੀ ਹੈ, ਇੱਕ ਦੂਜੇ ਨੂੰ ਕੱਲਾ ਨਾ ਛੱਡੋ।
ਸਿਕਿਉਰਿਟੀ ਕੌਣ ਕਰੇਗਾ?
ਇੱਦਾਂ ਦੀ ਵੇਟ ਨਾ ਕਰੋ ਉਹਦੇ ਘਰ ਅੱਗ ਲੱਗੀ ਹੈ ਤੇ ਮੈਂ ਚੁੱਪ ਕਰਕੇ ਬਹਿ ਜਾ। ਆਓ ਅਸੀਂ ਇਕੱਠੇ ਹੋਈਏ, ਇਕੱਠੇ ਮਿਲ ਕੇ ਕ੍ਰਾਈਮ ਨੂੰ ਖਤਮ ਕਰੀਏ, ਜਿਹੜਾ ਕੰਮ ਨਜਾਇਜ਼ ਹੈ ਉਹਨੂੰ ਬੰਦ ਕਰੀਏ। ਕਿਉਂਕਿ ਦੇਖੋ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਤੁਸੀਂ ਦਿਖਾ ਕੇ ਵੀ ਕੁਝ ਨਹੀਂ ਕਰ ਸਕਦੇ, ਐਮਐਲਏ ਆਪ ਇਕੱਲੇ ਵੀ ਕੁਝ ਨਹੀਂ ਕਰ ਸਕਦੇ। ਜਦ ਤੱਕ ਆਪਾਂ ਸਾਰੀਆਂ ਪਾਰਟੀਆਂ ਮਿਲ ਕੇ ਸੁਧਾਰ ਨਹੀਂ ਕਰਾਂਗੇ, ਨਹੀਂ ਹੋਵਾਂਗੇ। ਆ ਇੱਕ ਠੇਕਾ ਹੈ, ਅੱਜ ਦੇਖੋ ਕਿਵੇਂ ਖਾਲੀ ਹੋ ਗਿਆ। ਤੁਸੀਂ ਕੱਲ ਨਾ ਸਾਡੇ ਤੋਂ ਬਗੈਰ Ludhiana Live ਆਵੇ, ਇੱਥੇ ਪੰਜ ਸੌ ਬੰਦਿਆਂ ਦੀ ਗਿਣਤੀ, ਸੰਡਾ ਪੂਰੇ ਭਰਿਆ ਹੁੰਦਾ। ਆਓ ਇੱਕ ਵਾਰੀ ਤੁਹਾਡੇ ਸਾਹਮਣੇ, ਇੱਕ ਵਾਰ ਤੁਸੀਂ ਧਰਨੇ ਦੋ ਵਾਰੀ ਲਾ ਵੀ ਚੁੱਕੇ ਨਿਊਜ਼, ਅੱਜ ਇਹਨਾਂ ਨੂੰ ਕਹਿ ਦਈਏ ਕੱਲ ਦੀ ਠੇਕੇ ਦਾ ਸ਼ਟਰ ਅਸੀਂ ਥੱਲੇ ਕਰਾਂਗੇ।
ਇੱਥੇ ਹੀ ਐਚ
ਆਓ ਇੱਧਰ ਮੇਰੀ ਗੱਲ ਸੁਣ ਲਓ, ਤੁਸੀਂ ਦੋਨੋਂ ਮੁਲਾਜ਼ਮ ਹੋ। ਲਾਸਟ ਵਾਰ ਇੱਕ ਤਾਂ ਇੱਥੇ ਰੈਬਰ ਨਹੀਂ ਲੱਗਾ ਹੋਣਾ ਚਾਹੀਦਾ।
ਰੈਪਰ ਤਾਂ ਹੈ ਜੀ, ਬੰਦੇ ਜੀ।
ਮੈਂ ਤੁਹਾਨੂੰ ਬੇਨਤੀ ਕਰਾਂਗਾ, ਰੈਬਰ ਬੰਦ ਕਰਤਾ, ਅੱਜ ਚੱਕਤਾ, ਅੱਜ ਤੋਂ ਬਾਅਦ ਰੈਬਰ ਨਹੀਂ ਲੱਗਾ ਹੋਣਾ ਚਾਹੀਦਾ।
ਹਾਂਜੀ ਹਾਂ, ਦੱਸੋ।
ਇੱਥੇ ਲੋਕਾਂ ਨੂੰ ਸ਼ਰਾਬ ਵੇਚ ਕੇ ਜਾਂ ਤਾਂ ਹਾਤੇ ਦੇ ਅੰਦਰ ਵਾੜੋ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ, ਅਸੀਂ ਤਾਂ ਅਸੀਂ ਤਾਂ ਉਹ ਵੀ ਬੋਲੇ ਹੱਥ ਅੰਦਰ।
ਮੇਰੀ ਬੇਨਤੀ ਸੁਣੋ, ਤੁਸੀਂ ਮੁਲਾਜ਼ਮ ਹੋ, ਜੇ ਤੁਹਾਡੇ ਕੋਲ ਨਹੀਂ ਸੰਭਲਦਾ ਠੇਕਾ ਬੰਦ ਕਰ ਦਿਓ। ਐਦਾਂ ਨਹੀਂ ਹੋਣਾ ਇੱਥੇ ਦੋ ਦੋ ਤਿੰਨ ਤਿੰਨ ਸੌ ਲੋਕ ਖੜੇ ਹੋਣ ਤੇ ਕਿਸੇ ਦੀਆਂ ਭੈਣਾਂ, ਤੇਰੀ ਭੈਣ ਵੀ ਜਾ ਸਕਦੀ ਲੰਘ ਕੇ, ਕੱਲ ਉਹਨੂੰ ਕੋਈ ਛੇੜੇ ਦਾ ਕੌਣ ਜ਼ਿੰਮੇਵਾਰ ਹੈ?
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈ, ਉਹ ਤਾਂ ਹੈ ਜੀ।
ਜਦੋਂ ਭਾਵਾਂ ਮਾਵਾਂ ਭੈਣਾਂ ਰੋ ਕੇ ਕਿਸੇ ਦੇ ਘਰ ਆਂਦੀ, ਅਸੀਂ ਮਜਬੂਰ ਆ। ਕੱਲ ਇਹ ਨਾ ਹੋਵੇ ਲੋਕ ਆਪ ਦਰਵਾਜ਼ਾ ਬੰਦ, ਤੇਰਾ ਸ਼ਟਰ ਬੰਦ ਕਰਨ ਆਏ ਤਾਂ ਅਸੀਂ ਇਹ ਕਰਨ ਸੀ, ਪਰ ਅਸੀਂ ਫਿਰ ਵੀ ਇੱਕ ਵਾਰੀ ਚੇਤਾਵਨੀ ਦੇ ਕੇ ਚੱਲੇ ਆ, ਆਪਣਾ ਸੁਭਾਅ ਬਦਲੋ, ਠੇਕਾ ਸ਼ਰਾਬ ਦਾ, ਰਸ਼ ਨਾ ਪਾਓ, ਬਾਹਰ ਨਾ ਖੜੇ ਹੋਵੋ, ਇਹਦਾ ਤਰੀਕਾ ਸਹੀ ਕਰੋ ਤਾਂ ਕਿ ਲੋਕ ਤੰਗ ਨਾ ਹੋਣ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਤੋਂ ਸੇਫ ਲੰਘ ਸਕਣ। ਜਿਹੜਾ ਤੇਰਾ ਮਾਲਕ ਹੈ ਸੁਨੇਹਾ ਲਾ ਦੇ, ਨਹੀਂ ਤੇ ਫਿਰ ਕੱਲ ਨੂੰ ਇਹ ਨਾ ਹੋਵੇ ਸ਼ਟਰ ਥੱਲੇ ਬੰਦ ਹੋਣ। ਤੇ ਅਸੀਂ ਬੇਨਤੀ, ਅਸੀਂ ਇਹ ਐਪਲੀਕੇਸ਼ਨ ਆ ਦੇਖੋ ਲਿਖੀ ਹੋਈ ਹੈ, ਇਹ ਤੀਜੀ ਹੈ, ਨਹੀਂ ਤੇ ਇਲਾਕੇ ਦਾ ਮਾੜਾ ਜਿਹਾ ਇੱਕ ਵਾਰੀ ਭਾਜੀ ਦੇਖੋ, ਕਦੇ ਇੰਨੇ ਲੋਕ ਤੰਗ ਹੁੰਦੇ ਆ ਕਿਸੇ ਤੋਂ? ਆਹ ਦੇਖੋ, ਕਦੇ ਠੇਕੇ ਤੋਂ ਇੰਨੇ ਲੋਕ ਤੰਗ ਹੁੰਦੇ ਨੇ?
ਜਿੰਦਾਬਾਦ। ਕਰਾ ਕੇ ਰਵਾਂਗੇ ਬੰਦ ਜੇ ਨਾ ਸਮਝੇ ਹੈ।
ਤੁਸੀਂ ਮੈਨੂੰ ਇੱਕ ਬੇਨਤੀ ਕਰੋ, ਕਦੇ ਕਦੇ ਲੋਕ ਇੰਨੇ ਜੇ ਤੰਗ ਨਾ ਹੋਵੇ ਇਲਾਕੇ 'ਚ ਬਾਹਰ ਆਂਦੇ ਆ, ਇਹ ਲੋਕਾਂ ਦਾ ਦੁੱਖ ਸਮਝਿਆ ਜਾਵੇ। ਕਦੇ ਇਹ ਨਾ ਸੋਚੋ ਕਿਸੇ ਦਾ ਵਿਰੋਧ ਕਰ ਰਹੇ ਆ, ਇਹ ਸੋਚੋ ਲੋਕਾਂ ਨੂੰ ਦੁੱਖ ਕਿੰਨਾ ਹੈ। ਇਹ ਨਾ ਸੋਚੋ ਅਸੀਂ ਵਿਰੋਧ ਕਰ ਰਹੇ ਆ, ਇਹ ਸੋਚੋ ਲੋਕਾਂ ਦਾ ਦੁੱਖ ਕਿੰਨਾ। ਆਓ ਲੋਕਾਂ ਦਾ ਦੁੱਖ ਦੂਰ ਕਰੀਏ। ਉਹਨਾਂ ਦਾ ਕੀ, ਉਹ ਕੀ ਚਾਹੁੰਦੇ ਨੇ? ਸਾਡੀਆਂ ਧੀਆਂ ਭੈਣਾਂ ਸੇਫ ਹੋ ਜਾਣ, ਚੋਰੀ ਡਕੈਤੀ ਘਟ ਜਾਣ। ਇਹ ਨਵਾਂ ਰਿਵਾਜ ਚੱਲਿਆ ਹੈ ਜਿਹੜੇ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਬੱਚਿਆਂ ਨੂੰ ਨਸ਼ਾ ਵੇਚਣ ਲਈ, ਇਹ ਪਹਿਲਾਂ ਨਹੀਂ ਸੀਗਾ। ਇਹ ਹੱਲ ਕੋਈ ਨਾ ਕੋਈ, ਕਿਉਂਕਿ ਉਹਨਾਂ ਨੂੰ ਭਾਜੀ ਜਲਦੀ ਜੇਲ੍ਹ ਚੋਂ ਬੇਲ ਮਿਲ ਜਾਂਦੀ ਹੈ। ਜੇ ਇਹਨਾਂ ਦੇ ਸਰਗਨਾ ਨੂੰ ਡਬਲ ਸਜ਼ਾ ਮਿਲੇਗੀ, ਇਹ ਬੱਚਿਆਂ ਨੂੰ ਨਹੀਂ ਵਿਗਾੜਨਗੇ। ਭਾਜੀ ਬਾਰਾਂ ਚੌਦਾਂ ਸਾਲ ਦੇ ਬੱਚੇ ਨੂੰ ਕਿੰਨੀ ਕੁ ਸਮਝ ਹੈ?
ਪੂਰੀ ਰੋਡ ਤੇ ਤੁਸੀਂ ਮਾਰਨਿੰਗ ਦੇਖੋ, ਤੁਹਾਨੂੰ ਆਪਣੇ ਮੁੰਡੇ ਮਿਲ ਜਾਣੇ ਨਸ਼ਾ ਵੇਚਦੇ ਹੋਏ ਇੱਥੇ।
ਕਿੰਨੀ ਭਾਜੀ ਦੱਸੋ ਯਾਰ, ਬਾਰਾਂ ਚੌਦਾਂ ਸਾਲ ਦੇ ਬੱਚੇ ਯਾਰ।
ਅੱਛਾ ਗੌਰਵ ਜੀ, ਅਗਰ ਇੰਨਾ ਹੀ ਨਸ਼ਾ ਵਿਕ ਰਿਹਾ ਹੈਗਾ, ਤੁਸੀਂ ਤਾਂ ਨੁਮਾਇੰਦੇ ਹੈਗੇ ਹੋ ਇਸ ਵਾਰਡ ਦੇ, ਤੁਸੀਂ ਸ਼ਿਕਾਇਤ ਕੀਤੀ ਹੈ ਕਈ ਵਾਰ, ਮੈਂ ਦੇਖਿਆ ਹੈਗਾ ਤੁਹਾਡੇ ਬ੍ਰਦਰ ਨੇ ਵੀ ਕਈ ਵਾਰ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਕਿ ਨਸ਼ਾ ਵੇਚਣ ਵਾਲੇ ਫੜਾਏ ਜਾਣ, ਆਖਰ ਕਾਬੂ ਕਿਉਂ ਨਹੀਂ ਹੋ ਰਿਹਾ, ਘੱਟ ਕਿਉਂ ਨਹੀਂ ਰਿਹਾ?
ਭਾਜੀ ਘੱਟ ਇਸ ਕਰਕੇ ਨਹੀਂ ਰਿਹਾ, ਫੜੇ ਜਾਂਦੇ ਨੇ ਬੱਚੇ, ਬਾਰਾਂ ਚੌਦਾਂ ਸਾਲ ਦੇ ਬੱਚੇ ਫੜੇ ਗਏ, ਉਹਨਾਂ ਦੀ ਬੇਲ ਹੋ ਜਾਂਦੀ ਜਲਦੀ। ਕਮੈਂਟ ਕੀ ਕਹਿੰਦੇ ਨੇ, ਛੋਟਾ ਉਹਨਾਂ ਕੋਲ ਸਮਾਨ ਹੁੰਦਾ, ਦੋ ਚਾਰ ਗ੍ਰਾਮਾਂ ਸਮਾਨ ਹੁੰਦਾ, ਉਹ ਜਲਦੀ ਛੁੱਟ ਜਾਂਦੇ ਨੇ। ਜਿਹੜੇ ਸਰਗਨਾ ਉਹ ਬਚ ਜਾਂਦੇ ਨੇ। ਅਸੀਂ ਤਾਂ ਇਹ ਬੇਨਤੀ ਕਰਨ ਆਏ ਆ, ਵੱਡੀਆਂ ਮੱਛੀਆਂ ਨੂੰ ਹੱਥ ਪਾਓ।
ਵੱਡੀਆਂ ਮੱਛੀਆਂ ਨੂੰ ਹੱਥ ਪਾਏ।
ਇਹ ਜਿਹੜੇ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਕੋਲ ਤਾਂ ਕ੍ਰਾਈਮ ਕਰਾਇਆ ਜਾ ਰਿਹਾ, ਇਹਨਾਂ ਦੇ ਪਿੱਛੇ ਕੌਣ ਹੈ? ਇਹ ਬੜਾ ਵੱਡਾ ਕੋਈ ਕ੍ਰਾਈਮ ਹੱਥ 'ਚ ਆਏਗਾ, ਇਹ ਕੋਈ ਛੋਟੀ ਗੱਲ ਨਹੀਂ ਹੈ ਯਾਰ। ਕਿਹਦਾ ਜਿਹਦੇ ਘਰ ਚਿੱਟਾ ਵੜ ਗਿਆ, ਸਮਝ ਲਓ ਉਹਦੀ ਡੈਥ ਡੇਟ ਤੁਸੀਂ ਚਾਰ ਸਾਲ ਲਿਖ ਸਕਦੇ ਹੋ। ਤੁਸੀਂ ਕੀ ਮੈਂ ਜਿਹੜਾ ਮਰਜ਼ੀ ਪੰਜਾਬ 'ਚ ਰਹਿਣ ਲਿਖ ਦਿਓ, ਇਹ ਚਾਰ ਸਾਲ ਬਾਅਦ ਪੂਰਾ ਪਰਿਵਾਰ ਮਰ ਜਾਏਗਾ, ਕਿਉਂਕਿ ਉਹਨੇ ਸਮਾਨ ਵੀ ਵੇਚਣਾ, ਉਹਨੇ ਆਪਣੇ ਮਾਪਿਓ ਵੀ ਕੁੱਟਣੇ ਆ, ਵਿਚਾਰਾ ਦੁਖੀ ਹੋ ਜਾਂਦਾ।
ਅੱਜ ਵਾਰਡ ਉਨਾਸੀ ਤੇ ਅੱਸੀ 'ਚ ਜਿਹੜੀ ਅਲਖ ਜਗਾਈ ਹੈ ਤੁਸੀਂ, ਇਹ ਅਲਖ ਜਗਦੀ ਰਹੇਗੀ, ਇਸੇ ਤਰ੍ਹਾਂ ਦੇ ਨਾਲ ਇਹ ਰੋਜ਼ ਨਿਗਾਹ ਰੱਖੀ ਜਾਏਗੀ, ਕਿਉਂਕਿ ਇਹ ਅਲਖ ਅਗਰ ਜਗੀ ਹੈ ਤਾਂ ਇਹਦਾ ਸੁਨੇਹਾ ਦੂਰ ਤੱਕ ਜਾਣਾ ਚਾਹੀਦਾ।
ਮੇਰਾ ਬਾਬਾ ਦੀਪ ਸਿੰਘ ਜੀ ਕਿਰਪਾ ਰੱਖਣ, ਸਾਨੂੰ ਇੰਨੇ ਯੋਗ ਰੱਖਣ, ਅਸੀਂ ਲੜਦੇ ਰਹੀਏ, ਅਸੀਂ ਡਰੀਏ ਨਾ, ਮੇਰਾ ਗੁਰੂ ਦੀ ਬਖਸ਼ਿਸ਼ ਹੋਈਏ। ਸਰਕਾਰਾਂ ਤੇ ਅਸੀਂ ਭਰਾ ਮਿਲ ਕੇ, ਸਾਰੀਆਂ ਪਾਰਟੀਆਂ ਮਿਲ ਕੇ ਲੜਾਈ ਜਿੱਤ ਸਕੀਏ, ਕਿਉਂਕਿ ਲੜਾਈ ਅੱਜ ਮੈਨੂੰ ਬਹੁਤ ਦੁੱਖ ਹੋਇਆ, ਇਹਦਾ ਰੂਪ ਤੇ ਰੇਖਾ ਦੋਨੋਂ ਬਦਲ ਰਹੀ ਹੈ। ਨਸ਼ਾ ਵੇਚਣ ਦਾ ਰੂਪ ਵੀ ਬਦਲ ਗਿਆ, ਰੇਖਾ ਵੀ ਬਦਲ ਗਈ। ਰੇਖਾ ਐਦਾਂ ਬਦਲੀ, ਉਹਨੇ ਘਰਾਂ 'ਚ ਅੱਗ ਲਾਣਗੇ, ਇਹ ਚਾਕੂ ਮਾਰਨਗੇ, ਗੋਲੀਆਂ ਮਰਵਾਣਗੇ, ਇਹ ਕਦੇ ਨਹੀਂ ਬਰਦਾਸ਼ਤ।
ਇਹੀ ਚੀਜ਼ ਤੁਹਾਡੇ ਦੋਨੋਂ ਭਰਾਵਾਂ ਤੋਂ ਜਾਣਨਾ ਚਾਹੁੰਦਾ, ਸਾਡੇ ਦਰਸ਼ਕ ਔਰ ਸਾਰੇ ਲੋਕ ਦੇਖ ਰਹੇ ਹੈ, ਡਰ ਡਰ ਹੁੰਦਾ ਹੈ, ਮੈਨੂੰ ਪਤਾ ਹੈ ਕਿ ਕੌਣ ਨਸ਼ਾ ਵੇਚਦਾ, ਮੈਂ ਉਹਦੀ ਕੰਪਲੇਂਟ ਕਰੂੰਗਾ, ਮੇਰੇ ਤੇ ਹਮਲਾ ਹੋ ਜਾਏਗਾ। ਇਹਦਾ ਹੱਲ ਕਿੱਦਾਂ ਕੱਢੋਗੇ ਦੋਨੋਂ ਭਰਾ? ਇਹਦਾ ਇਹਦਾ ਜਵਾਬ ਚਾਹੀਦਾ।
ਇਹ ਮੈਂ ਤੁਹਾਨੂੰ ਦੱਸਿਆ ਜੀ, ਪਹਿਲਾਂ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਇਹ ਜਾ ਕੇ ਅਲਰਟ ਕਰਾਂਗੇ ਸਾਡੀ ਰੋਡ ਦੇ ਉੱਤੇ ਗਸ਼ਤ ਵਧਾਈ ਜਾਵੇ, ਸਿਵਲ ਡਰੈਸ 'ਚ ਸਾਨੂੰ ਮੁਲਾਜ਼ਮ ਦਿੱਤੇ ਜਾਣ, ਤਾਂ ਕਿ ਜਿਹੜੇ ਵੀ ਇੱਥੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਚੱਕ ਕੇ ਅੰਦਰ ਕੀਤਾ ਜਾਵੇ, ਉਹਨਾਂ ਤੇ ਪੁਲਿਸ ਕਾਰਵਾਈ ਕੀਤੀ ਜਾਵੇ ਕਿ ਸਾਡਾ ਇਲਾਕਾ ਜਿਹੜਾ ਉਹ ਸੇਫ ਹੋਵੇ। ਬਾਕੀ ਰਹਿ ਗਈ ਗੱਲ, ਜੇ ਪ੍ਰਸ਼ਾਸਨ ਕਿਤੇ ਨਾ ਕਿਤੇ ਢਿੱਲਾ ਹੋਏਗਾ, ਇਹ ਸਾਡੇ ਸਾਰੇ ਭਰਾ, ਸਾਡੇ ਇਲਾਕਾ ਨਿਵਾਸੀ ਸਾਡੇ ਨਾਲ ਨੇ। ਅਸੀਂ ਰਲ ਕੇ ਸਾਰੇ ਇਕੱਠੇ ਹੋ ਕੇ ਸਾਰਿਆਂ ਨੂੰ ਕਿਹਾ ਕਿ ਅੱਜ ਜੇ ਇਹਨਾਂ ਦੇ ਘਰ 'ਚ ਅੱਗ ਲੱਗ ਸਕਦੀ ਹੈ, ਇਹ ਇਹਨਾਂ ਦੇ ਘਰ 'ਚ ਅੱਗ ਨਹੀਂ ਲੱਗੀ, ਅੱਜ ਇਹ ਪੂਰੇ ਲੁਧਿਆਣੇ 'ਚ, ਪੂਰੇ ਪੰਜਾਬ 'ਚ, ਪੂਰੇ ਪ੍ਰਸ਼ਾਸਨ ਨੂੰ ਅੱਗ ਲਾਈ ਗਈ ਹੈ। ਉਹਦਾ ਕਾਰਨ ਇੱਕ ਬੰਦੇ ਦਾ ਕਸੂਰ ਸਿਰਫ ਇੰਨਾ ਕੁ ਹੈ, ਉਹਨੇ ਨਸ਼ਾ ਤਸਕਰਾਂ ਦੀ ਜਾਣਕਾਰੀ ਦਿੱਤੀ, ਇਸ ਕਰਕੇ ਉਹਦਾ ਘਰ ਸਾੜ ਦਿੱਤਾ ਗਿਆ। ਇਹ ਜਵਾਬ ਜਿਹੜਾ ਭਗਵੰਤ ਮਾਨ ਜੀ ਦੇਣਗੇ ਕਿ ਭਾਈ ਕਿਉਂ ਇਹਨਾਂ ਦਾ ਘਰ ਸੜਿਆ, ਇਹਨਾਂ ਦੇ ਚਾਰ ਮੋਟਰਸਾਈਕਲ ਕਿਉਂ ਸੜੇ, ਇਹਨਾਂ ਦੇ ਜਿਹੜੇ ਘਰ ਦੇ ਚੌਦਾਂ ਪੰਦਰਾਂ ਜੀ ਸੀਗੇ, ਇਹ ਤਾਂ ਰੱਬ ਦਾ ਸ਼ੁਕਰ ਹੈ ਜਿਹੜਾ ਬਚਾਅ ਹੋ ਗਿਆ। ਛੋਟੇ ਬੱਚੇ ਵੀ ਸੀ, ਨੱਬੇ ਸਾਲ ਦੀ ਬਜ਼ੁਰਗ ਲੇਡੀਜ਼ ਵੀ ਸੀਗੀ। ਬਾਕੀ ਇਹ ਆਪਣੇ ਦੁੱਖ ਦੀ ਕਹਾਣੀ ਇਹ ਆਪ ਦੱਸ ਸਕਦੇ।
ਦੋਨੋਂ ਭਰਾਵਾਂ ਵੱਲੋਂ ਅੱਜ ਅਲਖ ਜਗਾਈ ਗਈ ਹੈ, ਇਸ ਅਲਖ 'ਚ ਸਾਥ ਦੋਗੇ? ਬੇਸ਼ੱਕ ਤੁਹਾਡਾ ਨੁਕਸਾਨ ਹੋਇਆ ਔਰ ਨੁਕਸਾਨ ਬਹੁਤ ਬੜਾ ਹੋਇਆ, ਡਰ ਦਾ ਮਾਹੌਲ ਤਾਂ ਹੋਏਗਾ ਹੀ ਨਾ, ਅੱਜ ਘਰ ਨੂੰ ਅੱਗ ਲਾਈ ਹੈ, ਕੱਲ ਨੂੰ ਬੜਾ ਹਮਲਾ ਵੀ ਹੋ ਸਕਦਾ ਹੈ।
ਬਿਲਕੁਲ ਹੋ ਸਕਦਾ ਜੀ, ਕੋਈ ਇਦਾਂ ਦੀ ਗੱਲ ਨਹੀਂ। ਤੀਸਰਾ ਹਮਲਾ ਸਾਡੇ ਤੇ, ਕੋਈ ਸਾਡੀ ਸਾਰ ਨਹੀਂ ਲੈਂਦਾ। ਮੈਨੂੰ ਸਿੰਮੂ ਨੇ ਇਹ ਗੱਲ ਆਉਂਦਿਆਂ ਸਾਰ ਸਵੇਰੇ ਕਹੀ ਹੈ ਕਿ ਮੈਨੂੰ ਕਹਿੰਦਾ, ਅੰਕਲ ਜੀ, ਤੁਹਾਡੀ ਗਲਤੀ ਇਹ ਹੈਗੀ ਕਿ ਰਾਤੀ ਦੋ ਵਜੇ ਅੱਗ ਲੱਗੀ, ਸਾਨੂੰ ਦੋ ਵਜੇ ਫੋਨ ਕਰੋ, ਅਸੀਂ ਉਸੇ ਵੇਲੇ ਪਹੁੰਚਾਂਗੇ ਔਰ ਤੁਹਾਡੀ ਪੂਰੀ ਹੈਲਪ ਕਰਾਂਗੇ, ਪ੍ਰਸ਼ਾਸਨ ਨੂੰ ਵੀ ਸੱਦਾਂਗੇ ਔਰ ਮੁੰਡੇ ਵੀ ਫੜਾਂਗੇ। ਔਰ ਸਾਡੀ ਪੁਲਿਸ ਨੇ ਠੀਕ ਹੈ ਕਿ ਮਦਦ ਕੀਤੀ ਹੈ, ਆਊਟਪੁੱਟ ਦਿਓ, ਰਿਜ਼ਲਟ ਦਿਓ, ਜ਼ੀਰੋ ਤੇ ਨਾ ਖੜੋ, ਜ਼ੀਰੋ ਤੋਂ ਅੱਗੇ ਵਧੋ। ਅਸੀਂ ਤੰਗ ਆ ਚੁੱਕੇ ਹਾਂ ਔਰ ਸੱਚੇ ਦਿਲੋਂ ਕਹਿ ਰਹੇ ਹਾਂ, ਆਫਟਰ ਸਮ ਟਾਈਮ ਅਸੀਂ ਆਪਣੇ ਘਰ ਦੇ ਬਾਹਰ ਫੋਰ ਸੇਲ ਲਿਖ ਦੇਣਾ ਹੈ। ਅਸੀਂ ਜਾ ਰਹੇ ਹਾਂ, ਅਸੀਂ ਖਤਮ, ਪੰਜਾਬ ਵਿੱਚ ਅਸੀਂ ਨਹੀਂ ਰਹਿਣਾ ਚਾਹੁੰਦੇ, ਇਹੋ ਜਿਹਾ ਪੰਜਾਬ ਨਹੀਂ ਸਾਨੂੰ ਚਾਹੀਦਾ।
ਪਰ ਹੁਣ ਪਰ ਹੁਣ ਦੋਨੋਂ ਭਰਾਵਾਂ ਨੇ ਜਿਹੜੀ ਅਲਖ ਜਗਾਈ ਹੈ, ਉਹ 'ਚ ਤਾਂ ਸਾਥ ਅਗਰ ਨਹੀਂ ਦਿਓਗੇ,
ਬਿਲਕੁਲ ਅਸੀਂ ਖੜੇ ਹਾਂ, ਜਿੰਨੀ ਦੇਰ ਅਸੀਂ ਇੱਥੇ ਹੈਗੇ ਹਾਂ ਅਸੀਂ ਇਹਨਾਂ ਦੇ ਨਾਲ ਆ। ਇਹ ਸਾਡੇ ਭਰਾ ਨੇ, ਸਾਡੇ ਬੱਚੇ
ਜਿਹੜੇ ਨਸ਼ਾ ਤਸਕਰ ਨੇ ਸ਼ਿਕਾਇਤ ਇਦਾਂ ਹੀ ਜਾਰੀ ਰਹੇਗੀ ਉਹਨਾਂ ਦੀ?
ਜੀ।
ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੀ ਸ਼ਿਕਾਇਤ ਇਦਾਂ ਹੀ ਕਰੋਗੇ?
ਕਿੱਦਾਂ ਕਰੀਏ? ਮਰ- ਮਰ- ਮਾਰਨਾ ਹੀ ਆ ਉਹਨਾਂ ਨੇ, ਮਾਰ ਦੇਣ, ਕੀ ਕਰੀਏ ਹੁਣ ਦੱਸੋ? ਘਰ ਘਰ ਨੂੰ ਅੱਗ ਲਾ ਕੇ ਭਾਜੀ, ਚੌਦਾਂ ਮੈਂਬਰ ਸੀ ਘਰ ਦੇ, ਇੱਕ ਨੱਬੇ ਸਾਲ ਦੀ ਬੀਬੀ ਨੂੰ, ਮਾਤਾ ਨੂੰ ਸਾਡੀ ਨੂੰ ਉੱਪਰ ਦੂਸਰੀ ਮੰਜ਼ਲ ਤੇ ਚੜਾਉਣਾ ਪੈ ਗਿਆ, ਜਿਹੜੀ ਦਮੇ ਦੀ ਮਰੀਜ਼ ਹੈ। ਤੁਸੀਂ ਸੋਚੋ ਕੀ ਹਾਲ ਹੋਊਗਾ ਰਾਤ ਨੂੰ ਦੋ ਵੱਜ ਕੇ ਵੀਹ ਮਿੰਟ ਤੇ, ਸਮਝ ਗਏ?
ਅੱਛਾ, ਨੌਜਵਾਨ ਨੇ ਕਿਤੇ ਦਿਲ ਦੇ ਵਿੱਚ ਥੋੜੀ ਜਿਹੀ ਗੁੱਸਾ ਨਹੀਂ ਆਉਂਦਾ ਕਿ ਇਹ ਕਿਹੜਾ ਪੰਜਾਬ ਹੈ, ਅੱਗੇ ਤਾਂ ਸਾਡੇ ਬਜ਼ੁਰਗ ਖੜੇ ਹੋ ਜਾਂਦੇ ਸੀਗੇ, ਕੋਈ ਮਾੜਾ ਕਰ।
ਅਸੀਂ ਸਾਰੇ ਜਣੇ ਮੁੰਡੇ ਹੁਣ ਤਾਂ ਹੀ ਇਕੱਠੇ ਹੋਏ ਆ ਕਿ ਨਹੀਂ ਹੋਰ ਕੋਈ ਕਰੂਗਾ, ਅਸੀਂ ਸਾਰੇ ਜਣੇ ਫਿਰ ਪਹਿਰਾ ਲਾਵਾਂਗੇ। ਜਿਹੜਾ ਜਿਹੜਾ ਸਾਡੇ ਹੱਥ ਆ ਗਿਆ, ਅਸੀਂ ਆਪਣੇ ਹਿਸਾਬ ਨਾਲ ਸਾਰੇ ਜਣੇ ਮੁੰਡੇ ਦੇਖਾਂਗੇ, ਅਸੀਂ ਅੱਗੇ ਨਹੀਂ ਕਿਸੇ ਨੂੰ ਕਹਿਣਾ।
ਬਿਲਕੁਲ, ਪੰਜਾਬ ਨੂੰ ਬਚਾਉਣ ਦੇ ਲਈ ਕਿਤੇ ਨਾ ਕਿਤੇ ਯੂਥ ਦਾ ਇਕੱਠਾ ਹੋਣਾ ਬੇਹੱਦ ਜ਼ਰੂਰੀ ਹੋ।
ਤਾਂ ਹੀ ਇਕੱਠੇ ਹੋਏ ਜੀ ਅੱਜ ਇੰਨੇ ਭਰਾ ਸਾਰੇ ਇਸੇ ਕਰਕੇ ਹੋਏ ਸੀਗੇ। ਇੱਕ ਵਾਰੀ ਵਾਰਨਿੰਗ ਦੇਣੀ ਆ ਕਿ ਸ- ਭਾਜੀ ਹੋਣੀ ਸਾਰੇ ਨਾਲ ਆ, ਇੱਕ ਵਾਰੀ ਵਾਰਨਿੰਗ ਦੇਣੀ, ਨਹੀਂ ਤਾਂ ਜਿਹੜਾ ਜਿਹੜਾ ਸਾਡੇ ਹੱਥ ਆ ਗਿਆ, ਅਸੀਂ ਉਹਨੂੰ ਫਿਰ ਆਪਣੇ ਹਿਸਾਬ ਨਾਲ ਸਾਰੇ ਸਮਝਾਵਾਂਗੇ।
ਅੱਛਾ, ਅੱਜ ਪੂਰਾ ਮੁਹੱਲਾ ਮੌਜੂਦ ਹੈ, ਅਗਰ ਪੁੱਛਿਆ ਜਾਵੇ ਇਹ ਅਲਖ ਜਾਇਜ਼ ਹੈ, ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ ਹੈ, ਸਾਰੇ ਸਾਥ ਦੇਣਗੇ?
ਸਾਰੇ ਸਾਥ ਦੇਣਗੇ ਜੀ, ਸਾਰੇ,
ਸਾਰੇ ਸਾਥ
ਇੱਕ
ਜਿਹਨੂੰ ਸਾਰਿਆਂ ਨੂੰ
ਦਿਆਂਗੇ।
ਜਗ੍ਹਾ ਬੋਲੇ ਸੋਨਿਹਾ।
ਪੁੱਛੋ, ਸਾਰੇ ਜਣੇ ਤੇਰੇ ਸਾਥ।
ਦੇਖੋ, ਇਹ ਜੈਕਾਰਾ ਇਹ ਕਦੋਂ ਗੂੰਜਦਾ ਹੈ? ਜਦੋਂ ਹਮੇਸ਼ਾ ਸੱਚ ਦੀ ਜਿੱਤ ਹੋਣੀ ਹੈ। ਬਿਲਕੁਲ ਲੋਕ ਜਾਗ ਗਏ ਹੈ, ਜਿੱਥੇ ਵੀ ਲੋਕ ਜਾਗਦੇ ਹੈ ਉੱਥੇ ਜਿੱਤ ਜ਼ਰੂਰ ਹੁੰਦੀ ਹੈ। ਮੇਰੀ ਬੇਨਤੀ ਹੈ ਮਾਨਯੋਗ ਸੀਪੀ ਸਾਹਿਬ ਨੂੰ, ਸਾਡੇ ਸਾਰੇ ਅਫਸਰ ਚੰਗੇ ਨੇ, ਭਨੋੜ ਸਾਹਿਬ ਨੂੰ ਬੇਨਤੀ ਹੈ, ਐਸਐਚਓ ਸਾਹਿਬ ਨੂੰ ਬੇਨਤੀ ਹੈ, ਐਮਐਲਏ ਸਾਹਿਬ ਨੂੰ ਬੇਨਤੀ ਬੇਨਤੀ ਹੈ, ਤੁਸੀਂ ਆਓ ਮਿਲ ਕੇ ਇਹਨਾਂ ਇਹ ਜਿਹੜਾ ਅੱਜ ਹੀ ਰੋਕ ਦਈਏ, ਇਹ ਜਿਹੜਾ ਕਦਮ ਹੈ ਅੱਜ ਹੀ ਰੋਕ ਦਈਏ, ਇਹਦਾ ਇੱਕ ਕਦਮ ਵੀ ਨਸ਼ੇੜੀਆਂ ਨੂੰ ਅੱਗੇ ਨਾ ਵਧਣ ਦਈਏ, ਸਾਡੇ ਕਿਸੇ ਹੋਰ ਪੰਜਾਬ ਦੇ ਘਰ ਤੱਕ ਨਾ ਪਹੁੰਚਣ ਦਈਏ। ਇਹ ਅੱਜ ਹੀ ਰੋਕਣ ਦੀ ਲੋੜ ਹੈ, ਤਾਂ ਹੀ ਅਸੀਂ ਅੱਜ ਇੰਨਾ ਵੱਡਾ ਕਦਮ ਲਿਆ।
ਇਹ ਅੱਜ ਅੱਗ ਅੱਜ
ਜੈ ਸ਼੍ਰੀ ਰਾਮ।
ਅੱਜ ਜਿਹੜੀ ਅੱਗ ਲੱਗੀ ਹੈ, ਇਹ ਮੇਰੇ ਘਰ ਨਹੀਂ ਲਗਾਈ, ਮੇਰੇ ਮੋਟਰਸਾਈਕਲ ਨਹੀਂ ਸਾਡੇ, ਇਹ ਗੋਰੇ ਦੇ, ਕੌਂਸਲਰ ਦੇ, ਐਮਐਲਏ ਦੇ, ਉੱਪਰ ਦੇ ਸੀਪੀ, ਸਾਰਿਆਂ ਦੇ ਮੂੰਹ ਤੇ ਸਖਤ ਚਪੇੜ ਹੈ। ਇਹ ਸਿੱਖ ਜੋ ਦਿਨ ਦੂਰ ਨਹੀਂ, ਕੱਲੇ ਕੱਲੇ ਤੁਹਾਡੇ ਸਾਰਿਆਂ ਦੇ ਘਰਾਂ 'ਚ ਅੱਗਾਂ ਲਾਣੀਆਂ ਇਹਨਾਂ ਲੋਕਾਂ ਨੇ, ਬਚ ਕੇ ਰਹੋ ਇਹਨਾਂ ਤੋਂ।
ਸਰ ਜੀ, ਡੇਢ ਵਜੇ ਮੇਰੇ ਘਰ ਰਾਤੀ ਹਮਲਾ ਹੋਇਆ। ਇੱਕ ਵਾਰੀ ਭਾਈ ਨੂੰ ਮੈਂ ਫੋਨ ਕੀਤਾ, ਰਾਤੀ ਡੇਢ ਵਜੇ ਆਏ ਨੇ ਇਹ। ਮੈਂ ਇਹਨਾਂ ਦਾ ਬਹੁਤ ਅ- ਅਤੀ ਧੰਨਵਾਦੀ ਹਾਂ, ਜੋ ਕਿ ਜ- ਹਰ ਪਬਲਿਕ ਦੇ ਨਾਲ ਖੜੇ ਨੇ, ਆਪਣੇ ਵਾਰਡ ਦੇ ਨਾਲ ਖੜੇ, ਇਹਨਾਂ ਦੇ ਨਾਲ ਖੜੀ ਹੈ ਸਰ, ਪੱਕੀ ਖੜੀ ਹੈ।
ਪਰ ਪਬਲਿਕ ਵੀ ਹੁਣ ਇਹਨਾਂ ਦੇ ਨਾਲ।
ਇਹਦਾ ਵਾਅਦਾ ਕਰ ਲਿਆ ਸੀ, ਵਚਨ ਭਰ ਲਿਆ। ਹੋਰ
ਸਾਡੇ ਕੌਂਸਲਰ ਤਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਕੰਮ ਕਰ ਰਹੇ ਨੇ। ਉਹ ਕਹਿੰਦੇ ਸਾਨੂੰ ਮਤਲਬ ਨਹੀਂ, ਸਾਡੀ ਆਪਣੀ ਪਾਰਟੀ ਵੀ ਅਗਰ ਕਹੇ ਕਿ ਅਸੀਂ ਦੇਖੋ ਜੀ ਨਸ਼ੇ ਦੇ ਨਾਲ ਹੈਗੇ ਆ, ਤਾਂ ਅਸੀਂ ਆਪਣੀ ਪਾਰਟੀ ਤੋਂ ਵੀ ਦੂਰ ਹੋਣ ਨੂੰ ਤਿਆਰ ਆ। ਇਹ ਇਦਾਂ ਦੇ ਲੋਕ ਨੇ, ਸਾਡਾ ਹਰਦਮ ਸਾਥ ਦੇ ਰਹੇ ਨੇ।
ਵੈਸੇ ਪੰਜਾਬ ਸਰਕਾਰ, ਪ੍ਰਸ਼ਾਸਨ ਬਾਰ-ਬਾਰ ਅਪੀਲ ਕਰਦਾ ਹੈ ਕਿ ਨਸ਼ੇ ਦੇ ਖਿਲਾਫ ਆਵਾਜ਼ ਚੱਕੋ, ਨਸ਼ੇ ਦੇ ਸੌਦਾਗਰਾਂ ਦੀ ਸੂਹ ਦਿਓ, ਇਤਲਾਹ ਦਿਓ, ਪਰ ਜਦੋਂ ਇਤਲਾਹ ਦਿੱਤੀ ਜਾਂਦੀ ਹੈ ਤਾਂ ਹਾਲਾਤ ਦੇਖੋ।
ਇੱਕ
ਗੌਰਵ ਜੀ, ਉੱਦਾਂ ਤਾਂ ਆਪਾਂ ਸਾਰੇ ਕਹਿੰਦੇ ਹਾਂ ਨਸ਼ੇ ਦੇ ਖਿਲਾਫ ਆਵਾਜ਼ ਦਿਓ, ਤੇ ਅਗਰ ਹਾਲਾਤ ਇਦਾਂ ਦੇ ਹੋਣਗੇ ਤਾਂ ਕੌਣ ਆਵਾਜ਼ ਚੱਕੇਗਾ?
ਮੇਰੀ ਮੇਰੀ ਇੱਕ ਮੇਰੀ ਮੇਰੀ ਇੱਕ ਬੇਨਤੀ ਹੈ, ਖਾਸ ਕਰਕੇ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਵਾਂਗੇ, ਆਪਣੇ ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਬੀਜੇਪੀ ਪਾਰਟੀ ਨੂੰ ਨਾਲ ਲੈ ਕੇ ਜਾਵਾਂਗੇ। ਇਹਨਾਂ ਦਾ ਜਿੰਨਾ ਨੁਕਸਾਨ ਹੋਇਆ ਕੋਸ਼ਿਸ਼ ਕਰਾਂਗੇ ਸਾਰਾ ਇਲਾਕਾ ਮਿਲ ਕੇ ਡੀਸੀ ਸਾਹਿਬ ਕੋਲੋਂ ਨੁਕਸਾਨ ਪੂਰਾ ਕਰਕੇ ਦਵਾਈਏ, ਕਿਉਂਕਿ ਸਰਕਾਰ ਕੋਲ ਬਹੁਤ ਪੈਸਾ ਹੈ। ਸਰਕਾਰ ਨੇ ਆਪ ਇੱਕ ਮੁਹਿੰਮ ਚਲਾਈ ਹੈ ਨਸ਼ੇ ਦੇ ਵਿਰੁੱਧ, ਆਪਾਂ ਨਸ਼ਾ ਖਤਮ ਕਰਨਾ ਹੈ, ਉਹਦੇ ਲਈ ਬਹੁਤ ਬਹੁਤ ਇਨਾਮ ਕਹਿੰਦੇ ਨੇ। ਸਾਨੂੰ ਇਨਾਮ ਨਹੀਂ ਚਾਹੀਦੇ, ਪਰ ਜਿਹੜਾ ਸਾਡਾ ਨੁਕਸਾਨ ਹੋ ਗਿਆ ਉਹ ਤਾਂ ਸਾਡਾ ਪੂਰਾ ਕਰਨ। ਅਸੀਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਮੰਗ ਕਰਦੇ ਹਾਂ, ਦੇਬੀ ਜੀ ਨੂੰ ਲੈ ਕੇ, ਸਾਰੀ ਪਾਰਟੀ ਨੂੰ ਲੈ ਕੇ, ਆਪਣੀ ਬੀਜੇਪੀ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਕੋਲ ਜਾਵਾਂਗੇ। ਸਰਕਾਰਾਂ ਇਕੱਠੀਆਂ ਹੋ ਕੇ ਮਿਲ ਕੇ ਇਹਨਾਂ ਦਾ ਨੁਕਸਾਨ ਪੂਰਾ ਕਰਾਉਣ ਦਾ ਆਸ਼ਵਾਸ, ਕਿਉਂਕਿ ਪਤਾ ਕੀ ਗੱਲ ਹੈ ਭਾਜੀ, ਆਪਣੀ ਹੈਸੀਅਤ ਤੇ ਆਪਣੀ ਔਕਾਤ ਵਾਲੀ ਗੱਲ ਮੈਂ ਹਮੇਸ਼ਾ ਉਨੀ ਕਰਦਾ ਜਿੰਨੀ ਮੇਰੀ ਪੁੱਗ ਜਾਵੇ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਐਂਡ ਤੱਕ ਡੀਸੀ ਸਾਹਿਬ ਕੋਲ ਜਾ ਕੇ ਇਹਨਾਂ ਦਾ ਨੁਕਸਾਨ ਪੂਰਾ ਕਰਾ ਸਕਾਂ, ਕਿਉਂਕਿ ਇਹਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ, ਇਹਨਾਂ ਦੀ ਇੱਕੋ ਲੜਾਈ ਸੀ, ਮੈਂ ਨਸ਼ਾ ਨਹੀਂ ਹੋਣ ਦੇਣਾ।
ਅਸੀਂ ਤਾਂ ਮਦਦ ਕਰਦੇ ਆ ਗਵਰਨਮੈਂਟ ਦੀ।
ਇਹ ਫੋਰਸ ਦੀ, ਪੁਲਿਸ ਦੀ ਮਦਦ ਕਰਦੇ ਸੀ, ਮੈਂ ਇੱਥੇ ਨਸ਼ਾ ਨਹੀਂ ਹੋਣ ਦੇਣਾ, ਇੱਥੇ ਮੈਂ ਬੱਚਿਆਂ ਨੂੰ ਸਰਿੰਜਾਂ ਨਹੀਂ ਲਾਉਣ ਦੇਣੀਆਂ।
ਇਹ ਕਾਹਦਾ ਖਮਿਆਜਾ ਭੁਗਤਣਾ ਪਿਆ?
ਆ ਮਦਦ ਕਰਨ ਦਾ ਜੀ, ਗਵਰਨਮੈਂਟ ਦੀ ਸਲਾਹ ਆ, ਇਹਨਾਂ ਨੂੰ ਕਹੀਦਾ ਵੀ ਨਾ ਨਸ਼ੇ ਵਾਲੇ ਬੰਦੇ ਉੱਥੇ ਹੈਗੇ, ਫੜ ਲਓ। ਆ ਸਾਨੂੰ ਦੇਖੋ, ਸਾਡੇ ਘਰ ਤੇ ਤੀਜੀ ਵਾਰੀ ਹਮਲਾ। ਆ ਦੇਖੋ, ਆ ਦੇਖੋ, ਪੰਜ ਲੱਖ ਦੀਆਂ ਕੱਲੀਆਂ ਗੱਡੀਆਂ ਸਾਡੀਆਂ ਸਾੜ ਗਏ। ਉਹ ਉੱਪਰ ਨੂੰ ਹ- ਝਾਤੀ ਮਾਰੋ, ਧੁਰ ਕੋਠੇ ਤੱਕ ਉੱਪਰ ਦੇਖੋ, ਉੱਪਰ ਜਾ ਕੇ ਦੇਖੋ ਕੀ ਹਾਲ ਕਰਕੇ ਰੱਖਤਾ।
ਨਸ਼ੇ ਦੇ ਸੁਦਾਗਰਾਂ ਦਾ ਤੁਸੀਂ ਜਿਹੜਾ ਉਹ ਸੂਹ ਦਿੱਤੀ ਸੀ, ਇਤਲਾਹ ਦਿੱਤੀ, ਉਹਦੇ
ਇਹ ਤੀਜੀ ਵਾਰ ਅਟੈਕ ਹੋਇਆ।
ਜਿਹੜਾ ਨਸ਼ੇ ਵਿਰੁੱਧ ਯੁੱਧ ਕਹਿੰਦੇ ਪਏ ਆ, ਉਹ ਲੋਕਾਂ ਦੀਆਂ ਪ੍ਰਾਪਰਟੀਆਂ ਨੱਪ ਨੱਪ ਕੇ ਅੰਦਰ ਕਰਦੇ ਹੋ। ਜਿਹੜੇ ਨਸ਼ਿਆਂ ਵਾਲੇ ਨੇ ਇੱਥੇ ਬੇੜਾ ਗਰਕ ਕੀਤਾ, ਉਹਨਾਂ ਦਾ ਕੀ ਬਣਾਏਗਾ? ਸਾਡੇ ਪੈਸੇ ਕੌਣ ਭਰੇਗਾ? ਅਸੀਂ ਦਸ ਲੱਖ ਰੁਪਏ ਦੇ ਥੱਲੇ ਹੋ ਗਏ, ਮਰ ਜਾਣਾ ਅਸੀਂ। ਕੀ ਕਰੀਏ ਅਸੀਂ?
ਭਾਜੀ, ਸਾਡੀ ਗਲੀ ਇੰਨੀ ਪਰੇਸ਼ਾਨ ਹੈ, ਬੱਚੇ, ਲੇਡੀਜ਼ ਇਸ ਗਲੀ ਤੇ ਰੋਡ ਤੇ ਪੈਦਲ ਚੱਲ ਨਹੀਂ ਸਕਦੇ, ਇੰਨੇ ਕੁ ਦੁਖੀ ਨੇ ਲੋਕ। ਇਹ ਠੀਕ ਆ, ਅਸੀਂ ਗੋਰੇ ਵੀਰੇ ਨੂੰ ਆਵਾਜ਼ ਮਾਰਾਂਗੇ, ਹੁਣ ਗੋਰਾ ਦਿਨ ਪੁਰ ਰਾਤ ਹੋਣਾ ਯਾਰ, ਅਸੀਂ ਫੋਨ ਕਰਕੇ ਤੰਗ ਕਰੀ ਜਾਵਾਂਗੇ। ਕੁਝ ਇਹੋ ਜਿਹੀਆਂ ਗੱਲਾਂ ਨੇ। ਮੰਗਾ ਭਾਜੀ ਹਰ ਵਾਰੀ ਮੰਗਾ ਭਾਜੀ ਪਿੱਟਣ, ਮੈਂ ਪਿੱਟਾਂ, ਦੋ ਮਿੰਟ ਦੀ ਹੁੰਦੀ ਆ, ਮੁੜ ਕੇ ਕੁੱਤਖਾਨਾ ਫੇਰ ਉੱਥੇ ਦਾ ਉੱਥੇ।
ਆਹ ਸਾਹਮਣੇ ਦੁਕਾਨ ਹੈ ਜੀ।
ਅੱਜ ਤੁਸੀਂ ਮੈਨੂੰ ਕਿਹਾ ਨਾ ਨਰਮ ਰੁੱਖ ਕਿਉਂ, ਨਰਮ ਰੁੱਖ ਮੈਂ ਇਸੇ ਕਰਕੇ ਅਪਣਾਇਆ ਯਾਰ। ਮੇਰਾ ਬੋਲਣਾ ਮੈਨੂੰ ਬੁਰਾ ਲੱਗਦਾ, ਮੈਂ ਥੱਕ ਗਿਆ, ਮੈਂ ਅੱਜ ਬੋਲਣਾ ਨਹੀਂ ਚਾਹੁੰਦਾ, ਮੈਂ ਅੱਜ ਰਿਜ਼ਲਟ ਚਾਹੁੰਦਾ। ਮੇਰਾ ਰਿਜ਼ਲਟ ਇਹ ਹੈ, ਅੱਜ ਇਹਨਾਂ ਦਾ ਜਿਹੜਾ ਪੈਸੇ ਦਾ ਨੁਕਸਾਨ ਹੋਇਆ ਪੂਰਾ ਕਰਾ ਦੇ ਸਰਕਾਰ, ਕਿਉਂਕਿ ਐਮਐਲਏ ਸਾਹਿਬ ਲਈ ਬੜੀ ਛੋਟੀ ਗੱਲ ਹੈ, ਐਮਐਲਏ ਸਾਹਿਬ ਦੀ ਬੜੀ ਛੋਟੀ ਗੱਲ ਹੈ। ਬਾਕੀ ਮੈਂ ਆਪਣੀ ਪਾਰਟੀ ਨਾਲ, ਇੱਕ ਮਿੰਟ, ਮੈਂ ਮੇਰੀ ਇੱਕ ਬੇਨਤੀ, ਇੱਕ ਮਿੰਟ, ਮੈਂ ਆਪਣੀ ਮਾਂ ਨੂੰ ਇੱਕ ਆਸ਼ਵਾਸਨ ਦੇਣਾ ਹੈ। ਮੈਂ ਭਾਜੀ ਇੱਕ ਆਸ਼ਵਾਸਨ, ਇੱਕ ਗੱਲ ਕਰਕੇ ਜਾ ਰਿਹਾ, ਅਸੀਂ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਇੱਕ ਮੋਟਰਸਾਈਕਲ ਅਸੀਂ ਦੇ ਕੇ ਜਾਵਾਂਗੇ। ਮੇਰੀ ਤਾਂ ਜਿੰਨੀ ਹੈਸੀਅਤ ਹੈ, ਸਾਡੀ ਬੀਜੇਪੀ ਪਾਰਟੀ ਵੱਲੋਂ ਇੱਕ ਮੋਟਰਸਾਈਕਲ ਅਸੀਂ ਆਪ ਲੈ ਕੇ ਦੇਵਾਂਗੇ। ਇੱਕ
ਪੰਜਾਹ ਪੰਜਾਹ ਰੁਪਈਏ ਕਮਾਉਣ ਵਾਲੇ ਅਸੀਂ ਕਿੱਦਾਂ ਪੂਰੀ ਪਾਵਾਂਗੇ, ਦੱਸੋ?
ਮੇਰੀ, ਕਿਉਂਕਿ ਬਾਕੀ
ਮੈਂ ਆਪ ਬਿਮਾਰ ਰਹਿੰਦੀ ਹਾਂ, ਮੈਨੂੰ ਪੈਰਾਲਾਈਜ਼ ਹੈਗਾ।
ਆਹ ਦੇਖੋ,
ਮੈਂ ਪੁੱਛੋ, ਮੈਂ ਫੇਰ ਹੁਣ ਬਿਮਾਰ ਹੋ ਕੇ ਹਟੀ ਹਾਂ, ਮੈਨੂੰ ਬਚਾਇਆ ਇਹਨਾਂ ਨੇ ਫੇਰ ਹੁਣ।
ਤੁਸੀਂ ਤੁਸੀਂ ਕੈਮਰਾ ਮਾਰੋ ਅੱਖਾਂ ਤੇ,
ਆ ਸਾਨੂੰ ਪਤਾ ਅਸੀਂ ਕਿੱਦਾਂ ਰਹੀਆਂ ਹੈਗੀਆਂ, ਕਿੱਦਾਂ ਅਸੀਂ ਜਿੰਨੇ ਜਿੰਨਾ ਪੰਜਾਹ ਪੰਜਾਹ ਰੁਪਈਏ ਵਿੱਚ ਅਸੀਂ ਕਮਾਉਂਦੇ ਆ, ਕਿੱਥੋਂ ਅਸੀਂ ਪੂਰੀ ਪਾਵਾਂਗੇ, ਕਿੱਥੋਂ ਅਸੀਂ ਨੁਕਸਾਨ ਭਰਪਾਈ ਕਿਹਦੀ ਕਰਕੇ
ਦੇਖੋ ਕੀ ਹੋ ਰਿਹਾ ਸਾਡੇ ਨਾਲ,
ਤੁਸੀਂ ਦੇਖੋ,
ਦੇਵਾਂਗੇ?
ਸਾਡਾ ਦੋਸ਼ ਤਾਂ ਦੱਸ ਦੋ।
ਅੱਜ ਤੁਸੀਂ ਦੇਖੋ ਇਹ ਪੂਰਾ ਪਰਿਵਾਰ ਹੈ, ਤੁਸੀਂ ਰੋ ਰਹੇ ਹੋ, ਮੈਂ ਰੋ ਰਿਹਾ। ਮੈਂ ਕੋਈ ਇੱਥੇ ਅੱਜ ਤੁਹਾਨੂੰ ਦਿਲੋਂ ਦਿੰਦਾ, ਮੈਂ ਕੋਈ ਵਾਹ ਵਾਹ ਜਾਂ ਕੋਈ ਪੋਲਿਟਿਕਸ ਕਰਨ ਨਹੀਂ ਆਇਆ, ਨਾ ਮੇਰੀ ਇੰਨੀ ਹੈਸੀਅਤ ਹੈ ਜੋ ਮੈਂ ਬੋਲ ਕੇ ਜਾ ਰਿਹਾ। ਪਰ ਮੈਂ ਆਪਣੀ ਪਾਰਟੀ ਨੂੰ ਇਹ ਬੇਨਤੀ ਕਰਨੀ, ਮੈਨੂੰ ਇੱਕ ਮੋਟਰਸਾਈਕਲ ਨਵਾਂ ਚਾਹੀਦਾ। ਮੈਂ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਹੱਥ ਜੋੜ ਕੇ ਕਹਿਣਾ, ਬਹੁਤ ਸਰਮਾਏਦਾਰ ਨੇ, ਚੰਗੇ ਨੇ, ਤੁਸੀਂ ਆਪਣੀ ਪਾਰਟੀ ਕੋਲੋਂ ਇਹਨਾਂ ਡੀਸੀ ਸਾਹਿਬ ਨੂੰ ਕਹਿ ਕੇ ਇਹਨਾਂ ਨੂੰ ਸਾਰੇ ਮੋਟਰਸਾਈਕਲ ਵੀ ਲੈ ਕੇ ਦੇਣੇ ਆ ਨਵੇਂ, ਤੇ ਇਹਨਾਂ ਨੂੰ ਚੀਜ਼ ਮੈਨੂੰ ਆਸ ਵੀ ਹੈ, ਕਿਉਂਕਿ ਮੈਂ ਤੁਹਾਨੂੰ ਸੱਚ ਦੱਸਣਾ, ਮੈਂ ਕਦੇ ਟੀਵੀ ਤੇ ਭਾਜੀ ਦੋਗਲਾ ਕਾਉਂਸਲਰ ਨਹੀਂ ਆ। ਮੈਂ ਉਹਨਾਂ ਨੂੰ ਬੇਨਤੀ ਕਰਕੇ ਆਇਆ, ਮੈਂ ਕਿਹਾ ਐਮਐਲਏ ਸਾਹਿਬ ਤੁਹਾਡੇ ਹੱਥ 'ਚ ਬਹੁਤ ਕੁਝ ਹੈ, ਅੱਜ ਉਸ ਪਰਿਵਾਰ ਦੀ ਨਾ ਮਿੱਤੀ ਸਹਾਇਤਾ ਵੀ ਤੁਸੀਂ ਕਰੋ। ਜਿਹੜਾ ਜੁਆਇੰਟ ਫੈਮਿਲੀ ਪੰਦਰਾਂ ਮੈਂਬਰ ਇੱਕ ਘਰ 'ਚ ਰਹਿ ਰਹੇ ਆ, ਉਹ ਬਹੁਤ ਅਮੀਰ ਨਹੀਂ ਹੋਣਗੇ, ਉਹ ਬਹੁਤ, ਮੇਰੀ ਗੱਲ ਮੰਨੋ, ਉਹ ਬਹੁਤ ਅਮੀਰ ਨਹੀਂ ਹੋਣਗੇ। ਜੇ ਬਹੁਤ ਅਮੀਰ ਹੁੰਦੇ ਜਾਂ ਛੋਟੇ ਜਿਹੇ ਘਰ 'ਚ ਪੰਦਰਾਂ ਮੈਂਬਰ ਥੋੜੀ ਰਹਿੰਦੇ।
ਇੱਕ ਮੋਟਰਸਾਈਕਲ ਦਾ ਦੇਖੋ ਇਹਨਾਂ ਨੂੰ ਕੱਲ ਮੈਂ ਹੀ ਲੈ ਦਾਂਗਾ, ਮੇਰੀ ਜ਼ਿੰਮੇਵਾਰੀ ਹੈ, ਚਾਹੇ ਮੇਰੀ ਪਾਰਟੀ ਮੈਨੂੰ ਪਤਾ ਬਹੁਤ ਚੰਗੀ ਹੈ। ਬਾਕੀ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗਾ, ਉਹਨਾਂ ਨੂੰ ਵੀ ਫੋਨ ਵੀ ਕਰਾਂਗਾ, ਖੁਦ ਆਪ ਕਰਾਂਗਾ, ਇਹਨਾਂ ਨਾਲ ਜਾ ਕੇ ਕਰਾਂਗਾ, ਉਹਨਾਂ ਦੇ ਦਫ਼ਤਰ ਵੀ ਜਾਊਂਗਾ। ਤੁਸੀਂ ਵੀ ਉਹਨਾਂ ਦੀ ਮਦਦ ਕਰੋ ਤਾਂ ਕਿ ਕੱਲ ਨੂੰ ਕੋਈ ਹੋਰ ਬੰਦਾ ਇਹ ਨਾ ਡਰੇ ਮੈਂ ਨਸ਼ੇ ਦੇ ਵਿਰੁੱਧ ਕਦਮ ਚੱਕਿਆ ਸੀ ਤੇ ਮੇਰਾ ਘਰ ਦਾ ਨੁਕਸਾਨ ਵੀ ਹੋ ਗਿਆ। ਤੇ ਮੈਂ ਉਦੋਂ ਵੀ ਮੈਨੂੰ ਇੱਕ ਗੱਲ ਸੋਚੋ, ਪੰਦਰਾਂ ਮੈਂਬਰ ਪਰਿਵਾਰ ਪਾਲ ਕੇ ਕਿਵੇਂ ਇਹ ਚੀਜ਼ਾਂ ਬਣਾਈਆਂ ਹੋਣਗੀਆਂ? ਆਪਾਂ ਕਦੇ ਇਹ ਗੱਲ ਸੋਚ ਸਕਦੇ ਹਾਂ ਜਿਹਦੀ ਸੈਲਰੀ ਦਸ ਵੀਹ ਹਜ਼ਾਰ ਹੋਏਗੀ ਉਹਦਾ ਪੰਜ ਲੱਖ ਦਾ ਨੁਕਸਾਨ ਕਰਦੀ ਹੈ ਤੇ ਉਹਦਾ ਪੂਰਾ ਹੋਣ ਲਈ ਉਮਰ ਲੱਗ ਜਾਂਦੀ ਹੈ। ਕਿਸੇ ਦਾ ਕੋਈ ਦੋ ਮਹੀਨੇ ਜੋਬ ਛੱਡ ਜਾਂਦਾ, ਉਹ ਦੋ ਸਾਲ ਘਰ ਨਹੀਂ ਸਿੱਧਾ ਹੁੰਦਾ। ਮੈਂ ਅੱਜ ਰਾਜਨੀਤੀ ਦੇ ਮਸਲੇ 'ਚ ਨਹੀਂ ਹੈ, ਯੂਥ ਇੱਕ ਵੀ ਬੰਦਾ, ਇਹਨੂੰ ਕਿਸੇ ਨੂੰ ਕੋਈ ਰਾਜਨੀਤੀ ਦਾ ਮਤਲਬ ਨਹੀਂ। ਅੱਜ ਅਸੀਂ ਸਾਰੀ ਪਾਰਟੀ ਵਿੱਚ ਹੀ ਝਾੜੂ ਵਾਲੇ ਵੀ ਹੈ, ਵਿੱਚ ਹੀ ਬੀਜੇਪੀ ਵਾਲੇ ਵੀ ਹੈ, ਵਿੱਚ ਹੀ ਕਾਂਗਰਸ ਵਾਲੇ ਵੀ ਹੈ, ਵਿੱਚ ਹੀ ਅਕਾਲੀ ਦਲ, ਤਾਂ ਅਸੀਂ ਇਕੱਠੇ ਹੋਏ ਹਾਂ, ਅਸੀਂ ਇਹਨਾਂ ਦੀ ਮਦਦ ਕਰ ਸਕੀਏ। ਅਸੀਂ ਅੱਜ ਇੱਥੇ ਐਲਾਨ ਕਰਨ ਆਏ ਸੀ, ਅਸੀਂ ਇਹ ਵੀਰੇ ਨੂੰ ਇਹਨਾਂ ਨੂੰ ਹਿੰਮਤ ਦੇਣ ਆਏ ਸੀ। ਮੇਰੀ ਔਕਾਤ ਛੋਟੀ ਹੈ, ਮੈਂ ਉਨੀ ਮਦਦ ਨਹੀਂ ਕਰ ਸਕਦਾ, ਪਰ ਮੈਂ ਇਹਨਾਂ ਦਾ ਆਪਣੀ ਭੈਣ ਦਾ ਜਿੰਨੀ ਮਦਦ ਕਰ ਸਕਦਾ ਮੈਂ ਕਰਾਂਗਾ।
ਆ ਦੇਖੋ, ਇਹ ਮੇਰੀਆਂ ਧੀਆਂ ਨੇ, ਇਹ ਮੇਰੀਆਂ ਭੈਣਾਂ ਨੇ।
ਬਸ ਅਸੀਂ ਤਾਂ ਹੋਰ ਕੁਝ ਨਹੀਂ ਮੰਗ ਸਕਦੇ।
ਹੈਂ, ਅਸੀਂ ਅੱਜ ਆਪਣੇ ਘਰ ਦੇ ਵਿੱਚ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਨੱਬੇ ਸਾਲ ਦੀ ਬੀਬੀ ਤੱਕ, ਮਾਤਾ ਤੱਕ ਅਸੀਂ ਰੋਂਦੇ ਪਏ ਆ, ਅਸੀਂ ਰੋਂਦੇ ਪਏ ਆ।
ਮੈਨੂੰ ਦੱਸਿਓ ਸਾਰੀ
ਆਹ ਪੱਤਰਕਾਰ ਵੱਲ ਕੈਮਰਾ ਕਰੋ, ਇਹ ਕਿਉਂ ਰੋਂਦਾ ਪਿਆ? ਉਹ ਦੇਖੋ, ਇਹ ਕਿਉਂ ਰੋਂਦਾ ਪਿਆ? ਦੇਖੋ ਕੀ ਹੋ ਰਿਹਾ ਸਾਡੇ ਪੰਜਾਬ ਵਿੱਚ।
ਪਰ ਮਨ 'ਚ ਹੈ
ਆਹ ਸਾਡਾ ਰੰਗਲਾ ਪੰਜਾਬ ਸਾਨੂੰ ਦੇਣਾ ਸੀ, ਕੋਈ ਲੋੜ ਨਹੀਂ ਸਾਨੂੰ ਰੰਗਲੇ ਪੰਜਾਬ ਦੀ, ਅਸੀਂ ਐਂ ਹੀ ਠੀਕ ਆ।
ਤੁਸੀਂ ਦੱਸੋ,
ਚੰਗੇ ਪੈਸੇ ਹੋਣ, ਅਸੀਂ ਤਾਂ ਭਰਾਵਾ ਪੰਜਾਬ ਛੱਡਿਆ ਆ, ਦਫਾ ਕਰੋ, ਸਾਨੂੰ ਕੁਝ ਨਹੀਂ। ਜੇ ਸਾਡੇ ਪਰਿਵਾਰ ਦੇ ਪਰਿਵਾਰ ਦੇ ਜੀ ਠੀਕ ਨੇ, ਅਸੀਂ ਠੀਕ ਆ, ਕੋਈ ਗੱਲ ਨਹੀਂ। ਆਹ ਸਾਡਾ ਕੋਈ ਕੌਂਸਲਰ ਨਹੀਂ, ਕੋਈ ਕੋਈ ਸਾਡਾ ਭਰਾ, ਸਾਡਾ ਬੱਚਾ।
ਅਸੀਂ ਤਾਂ ਨਹੀਂ ਨਹੀਂ ਆਪਾਂ ਇਹਨਾਂ ਨੂੰ
ਆਂਦਿਆਂ ਸਾਰ ਸਵੇਰੇ ਇਹਨੇ ਕਿਹਾ, ਉਹਦੇ ਭਰਾ ਨੇ ਸਿੰਮੂ ਨੇ ਕਹਿੰਦਾ ਅੰਕਲ ਜੀ ਤੁਹਾਡੀ ਗਲਤੀ ਹੈ, ਮੈਨੂੰ ਦੋ ਵਜੇ ਰਾਤੀ ਫੋਨ ਕਰਨਾ, ਮੈਂ ਉਸੇ ਵੇਲੇ ਨਾ ਆਵਾਂ ਫਿਰ ਮੇਰੀ ਗੱਲ ਹੈ, ਮੈਂ ਉਸੇ ਵੇਲੇ ਆਵਾਂਗਾ। ਔਰ ਆਂਦੇ ਨੇ
ਨਹੀਂ ਨਹੀਂ ਆਪਾਂ ਤਾਂ ਆਪਣੀ ਕਈ ਕਈ ਗੱਲ ਭਗਾ ਜਾਣੀ ਹੈ, ਆਪਾਂ ਆਪਣੀ ਕਈ ਆਪਾਂ ਆਪਣੀ ਔਕਾਤ ਦੇ ਨਾਲ ਕਈ ਗੱਲ ਭਗਾ ਦੇਣੀ ਹੈ।
ਸਾਡਾ ਸਾਰਾ ਮਹੱਲਾ ਗੋਰੇ ਦੇ ਨਾਲ ਆ ਯਾਰ, ਹਰ ਵੇਲੇ ਨਾਲ ਆ ਬਾਈ ਦੇ ਅਸੀਂ।
ਬਾਕੀ ਆਪਾਂ ਦੇਬੀ ਜੀ ਨੂੰ ਵੀ ਤੰਗ ਕਰ ਦੇਣਾ, ਅਸ਼ੋਕ ਪ੍ਰੈਸ਼ਰ ਪੱਪੀ ਨੂੰ ਪਿਆਰ ਦੇ ਨਾਲ ਤੰਗ ਕਰ ਦੇਣਾ। ਇਹਨਾਂ ਦਾ ਆਪਾਂ ਜਿਹੜਾ ਨੁਕਸਾਨ ਹੈ, ਮੈਂ ਇੰਨੀ ਭਰੀ ਪੰਚਾਇਤ ਕਹਿ ਕੇ ਜਾ ਰਿਹਾ, ਪੂਰਾ ਕਰਕੇ ਜਾਵਾਂਗਾ।
ਸਾਡਾ ਦੋਸਤ ਤਾਂ ਦੱਸ ਦੋ ਕੋਈ।
ਮੈਂ ਤੁਹਾਡਾ ਦੇਖੋ, ਤੁਹਾਡੀ ਮੈਂ ਜਿਹੜੀ ਨਿੱਜੀ ਸੱਟ ਹੈ ਨਾ, ਮੈਂ ਉਹ ਨਹੀਂ ਦੂਰ ਕਰ ਸਕਦਾ, ਪਰ ਉਹ ਮੇਰੀ ਉਹ ਤੁਹਾਡੇ ਮੈਨੂੰ ਪਤਾ ਪਰਿਵਾਰ ਤੇ ਕੀ ਬੀਤੀ, ਪਰ ਜਿੰਨਾ ਤੁਹਾਡਾ ਨੁਕਸਾਨ ਹੈ ਅਸੀਂ ਸਾਰੀ ਪਾਰਟੀਆਂ ਨੂੰ ਮਿਲ ਕੇ ਮਿਹਨਤ ਕਰਾਂ, ਲੜਾਂ ਝਗੜਾ, ਪਿਆਰ ਨਾਲ ਹੱਕ ਜਤਾਵਾਂ, ਤੁਹਾਡਾ ਸਾਰਾ ਨੁਕਸਾਨ ਪੂਰੇ ਕਰਨ ਦਾ ਮੈਂ ਕਹਿ ਕੇ ਜਾ ਰਿਹਾ ਪੂਰਾ ਹੋਊਗਾ।
ਹਾਂ ਠੀਕ ਹੈ। ਅੱਜ ਆਪਾਂ ਇੱਥੇ ਏਡੇ ਬੰਦੇ ਬੈਠੇ ਆ, ਸਭ ਨੇ ਆਪਣੇ ਆਪਣੇ ਘਰ ਜਾ ਕੇ ਸੋ ਜਾਣਾ। ਤੁਸੀਂ ਕਦੀ ਇੱਕ ਮਿੰਟ ਵਾਸਤੇ ਸੋਚੋ ਸਾਡੇ ਘਰ ਦਾ ਕੀ ਬਣੇਗਾ। ਸਾਰੇ ਲੋਕ ਜਾਗਾਂਗੇ, ਸਾਡੀਆਂ ਅੱਖਾਂ 'ਚ ਨੀਂਦਰ ਨਹੀਂ ਆਣੀ ਅੱਜ, ਸਾਨੂੰ ਕਿੰਨੀ ਦੇਰ ਯਾਦ ਰਹੂਗਾ ਸਾਡਾ ਦੋਸ਼ ਹੀ ਕੋਈ ਨਹੀਂ।
ਮੈਂ ਤਾਂ ਕੱਲ੍ਹ ਹੀ ਕਿਹਾ।
ਇੱਕ ਦੂਜੇ ਨੂੰ ਅਸੀਂ ਪੁੱਛਦੇ ਆ, ਯਾਰ ਪਾਪਾ ਤੁਸੀਂ ਆਹ ਗੱਲ ਕੀਤੀ ਹੈ, ਉਹਨੂੰ ਕੀਤੀ ਹੈ। Everybody is answerable of family member, then now tell me what we can do. ਕੁਛ ਨਹੀਂ ਕਰ ਸਕਦੇ ਅਸੀਂ, ਮਰੇ ਲੋਕ ਹਾਂ ਅਸੀਂ। ਕਿਉਂ? ਕਿਉਂਕਿ ਸਾਡਾ ਸਾਥ ਦੇਣ ਵਾਲੇ ਸਿਰਫ ਸਾਡੇ ਆਪਣੇ ਹੀ ਖੜੇ ਨੇ, ਹੋਰ ਕੋਈ ਵੀ ਨਹੀਂ।
ਕਦੇ ਪੰਜਾਬ ਨੂੰ ਇੰਨਾ ਲਾਚਾਰ, ਕਦੇ ਪੰਜਾਬੀ ਨੂੰ ਇੰਨਾ ਮਾਯੂਸ ਕਦੀ ਨਹੀਂ ਸੀ ਦੇਖਿਆ। ਇਹਨਾਂ ਦੀਆਂ ਅੱਖਾਂ 'ਚ ਹੰਝੂ ਨਹੀਂ, ਅੱਜ ਇਹ ਹੰਝੂ ਤੁਹਾਡੇ ਹਰ ਦੀਆਂ ਅੱਖਾਂ 'ਚ ਹੋਣੇ ਚਾਹੀਦੇ ਹੈ ਕਿ ਪੰਜਾਬੀ ਕਹੇ ਕਿ ਮੈਂ ਪੰਜਾਬ ਛੱਡ ਦੇਣਾ, ਤਾਂ ਇਸ ਤੋਂ ਵੱਡੀ ਸ਼ਰਮ ਤੇ ਇਸ ਤੋਂ ਵੱਡੀ ਲਾਹਨਤ ਹੋਰ ਕੋਈ ਨਹੀਂ ਹੋ ਸਕਦੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.